DSP ਦਾ ਹੁਣ ਫੋਨ ਆਇਆ ਵੀ ਅਸੀਂ ਤੁਹਾਨੂੰ ਉੱਥੇ ਪਹੁੰਚਣ ਤਾਂ ਦੇਣਾ ਨਹੀਂ। ਸਰਕਾਰ ਦਾ ਇਸ ਗੱਲ ਵੱਲ ਤਾਂ ਧਿਆਨ ਨਹੀਂ, ਸਾਡੀ ਮੰਗ ਵੱਲ ਤਾਂ ਧਿਆਨ ਨਹੀਂ ਹੈਗਾ, ਲੇਕਿਨ ਸਾਡੀ ਜਿਹੜੀ ਫੜੋ ਫੜਾਈ ਆ ਉਹ ਜਾਰੀ ਹੈ। ਅੱਜ ਦਿਨ 'ਚ ਵੀ ਜਾਰੀ ਹੈ, ਯਾਨੀ ਰਾਤ ਦੇ ਵੀ ਲੱਗੇ ਹੋਏ।
ਇਦੂੰ ਵੱਡੀ ਕੀ ਗੱਲ ਹੋ ਸਕਦੀ ਹੈ? ਸਰਕਾਰ 'ਚ ਤਾਂ ਵਿਆਹ ਹੀ ਹੁੰਦੇ, ਕੰਮ ਤਾਂ ਹੁੰਦੇ ਹੀ ਨਹੀਂ। ਜਾਂਦੀ ਜਾਂਦੀ ਸਰਕਾਰ ਹੋ ਸਕਦਾ ਜਿਹੜਾ ਸਾਲ ਰਹਿੰਦਾ ਵੀ ਕਿਸੇ ਮੁੰਡਿਆਂ ਦੇ ਵਿਆਹ ਕਰਾ ਜਾਵੇ, ਕੋਈ ਭਲੇ ਕਰ ਜਾਵੇ, ਹੋਰ ਕੁਛ ਨਹੀਂ। ਜਿਹੜੀ ਗੱਲ ਰਹੀ ਕੱਲ ਜਾਣ ਦੀ, ਅਸੀਂ ਸ਼ਮੂਲੀਅਤ ਜ਼ਰੂਰ ਕਰਾਂਗੇ।
ਜਿਹੜੇ ਕੋਮਲ ਮਨ ਬੱਚੇ ਹੁੰਦੇ ਆ, ਉਹਨਾਂ ਦੇ ਸਾਹਮਣੇ ਇਹ ਭਗਵੰਤ ਮਾਨ ਨੇ ਇੰਨਾ ਵੱਡਾ ਬਦਲਾਅ ਲਿਆਂਦਾ, ਉਹਨਾਂ ਦੇ ਮੂਹਰੇ ਤਾਂ ਵਰਦੀਆਂ ਵਾਲੇ ਲਿਆ ਕੇ ਬਿਠਾ ਦਿੰਦਾ ਇਹ।
ਸ਼ਕਲ ਨਹੀਂ ਦੇਖੀ ਅੱਜ ਤੱਕ ਅਸੀਂ, ਕਿਉਂਕਿ ਉਹਨਾਂ ਨਾਲ ਮੀਟਿੰਗ ਕਰਨੀ ਤਾਂ ਬਹੁਤ ਵੱਡੀ ਗੱਲ ਹੈ। ਮੈਂ ਕਹਿੰਦੀ ਰਾਜੇ ਮਹਾਰਾਜੇ ਹੈ ਨਾ ਜਿਹੜੇ, ਉਹ ਵੀ ਕਿਸੇ ਵੇਲੇ ਇੱਕ ਵਾਰੀ ਮਿਲੇ ਹੋਣਗੇ ਸਾਲ ਛਮਾਹੀ, ਪਰ ਇਹ ਬੰਦਾ ਸਾਨੂੰ 3.5 ਸਾਲਾਂ ਦੇ ਵਿੱਚ ਨਹੀਂ ਮਿਲਿਆ ਸੀ, ਇਹਦੀ ਪਰਛਾਈ ਵੀ ਨਹੀਂ ਦੇਖੀ ਗੀ।
ਤੁਸੀਂ ਮੰਨਦੇ ਹੋ ਵੀ ਹਰਾ ਪੈਨ ਉਹਦਾ ਆਪਦਾ? ਤੁਹਾਨੂੰ ਲੱਗਦਾ ਲੋਕਾਂ ਨੂੰ ਭੁਲੇਖਾ ਸੀ ਵੀ ਮੁੱਖ ਮੰਤਰੀ ਇਹ ਕਹਿੰਦਾ ਵੀ ਹਰਾ ਪੈਨ ਤੁਹਾਡੇ ਵਾਸਤੇ ਚੱਲੂਗਾ, ਹਰਾ ਪੈਨ ਕਾਰਪੋਰੇਟਾਂ ਨੇ ਚਲਾਉਣਾ।
ਪਿਛਲੀਆਂ ਸਰਕਾਰਾਂ ਦੀ ਮੈਂ ਇੱਕ ਗੱਲ ਕਰਦੀ ਆ, ਬਾਦਲ ਸਾਹਿਬ ਦੀ ਇੱਕ ਉਹਨਾਂ 'ਚ ਤੁਸੀਂ ਇਹ ਲਾ ਲਓ, ਇਹ ਜਾਂ ਕੋਈ ਨੁਸਖਾ ਸੀ ਉਹਨਾਂ ਕੋਲੇ, ਉਹ ਕਹਿੰਦੇ ਸੀ ਸਾਰੀਆਂ ਖੇਡਾਂ ਖੇਡ ਲਈਆਂ, ਭੜਪੂੰਜੀ ਖੇਡ ਨਹੀਂ ਖੇਡੀ। ਉਹ ਸਾਨੂੰ ਇਹ ਸ਼ਬਦ ਪਾ ਕੇ ਤੇ ਸਾਡੇ ਸਿਰ ਤੇ ਹੱਥ ਰੱਖ ਲੈਂਦੇ ਸੀ ਵੀ ਬੀਬਾ ਤੁਸੀਂ ਇੱਕ ਸੜਕ ਤੇ ਬੈਠੇ ਸੀਗੇ, ਨਹੀਂ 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 ਬੈਠੋ, ਇਸ ਤਰ੍ਹਾਂ ਬਰਿਆ ਕੇ ਸਾਨੂੰ। ਪਰ ਮੈਂ ਉਹਨਾਂ ਦੇ ਨਾਲ 72 ਮੀਟਿੰਗਾਂ ਕੀਤੀਆਂ। ਵੀ ਇਹੀ ਸੀਐਮ ਸਾਹਿਬ ਕਹਿੰਦੇ ਹੁੰਦੇ ਸੀ ਵੀ ਦੇਖੋ ਜੀ ਤੁਸੀਂ ਸਿੱਧੇ ਆਓ, ਸਿੱਧੇ ਮਿਲੋ। ਸਾਡੇ ਧਰਨਿਆਂ ਦੇ ਵਿੱਚ ਆ ਕੇ ਇਹ ਗੱਲਾਂ ਕਰਦੇ ਹੁੰਦੇ ਸੀ ਵੀ 6000 ਤਾਂ ਵੇਖੋ ਮਾਲੀ ਲਈ ਜਾਂਦਾ, ਸਾਡੇ ਘਾਹ ਪੱਟਣ ਵਾਲਾ ਲਈ ਜਾਂਦਾ, ਸਾਡੇ ਰੋਟੀ ਪਕਾਉਣ ਵਾਲੀ ਲੈ ਰਹੀ ਹੈ। ਅਸੀਂ 6000 ਤੇ ਵੀ ਜੁੱਤੀਆਂ ਖਾਂਦੇ ਸੀ ਤੇ 18 ਤੇ ਵੀ ਖਾਂਦੇ ਆ। ਸਾਡੇ ਕੁੜੀਆਂ ਦੇ ਇਸ ਟਾਈਮ ਘਰਾਂ ਦੇ ਵਿੱਚ 18,000 ਤੱਕ ਹੀ ਉਹਨਾਂ ਦੇ ਘਰ ਦੇ ਵਿੱਚ 5 ਜੀ ਖਾਣ ਵਾਲੇ ਹੁੰਦੇ ਆ, ਤੇ ਆਟਾ ਵੀ ਘਰੇ ਕਈ ਵਾਰ ਮੁੱਕਿਆ ਪਿਆ ਹੁੰਦਾ, ਤੇ ਗੁਰਦੁਆਰੇ ਤੋਂ ਕੁੜੀ ਮੌੜਾਂ ਤੋਂ ਗੁਰਦੁਆਰੇ ਦੇ ਵਿੱਚੋਂ ਕਿਲੋ ਆਟਾ ਲੈ ਕੇ ਆਉਂਦੀ ਹੈ।
4 ਮਹੀਨਿਆਂ ਨੂੰ ਮੁੱਖ ਮੰਤਰੀ ਨੇ ਇਹ ਕਿਹਾ ਸੀ ਵੀ 4 ਮਹੀਨਿਆਂ ਨੂੰ ਮੇਰੇ ਨਾਲ ਦੁਬਾਰਾ ਸੀਐਮ ਹਾਊਸ ਤੇ ਜਾ ਕੇ ਬਹਿ ਲਿਓ, ਤੇ ਉਹ ਮੀਟਿੰਗਾਂ ਮੈਂ ਅੱਜ ਰਿਟਰਨ ਨਹੀਂ ਕਢਵਾ ਕੇ ਲੈ ਕੇ ਆਈ। ਘੱਟੋ ਘੱਟ 4 ਮੀਟਿੰਗਾਂ ਤਾਂ ਆ ਜਿਮਣੀ ਚੋਣ ਲੁਧਿਆਣਾ ਤੋਂ ਬਾਅਦ ਮੁੱਕਰ ਗਏ।
RMB television ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਸੁਰਿੰਦਰ। ਇਲੈਕਸ਼ਨਾਂ ਤੋਂ ਪਹਿਲਾਂ ਸਰਕਾਰ ਦੇ ਵੱਲੋਂ ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਹੈ ਕਿ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦਿੱਤਾ ਜਾਵੇਗਾ, ਪਰ ਜਦੋਂ ਰੁਜ਼ਗਾਰ ਦੇਣ ਦਾ ਟਾਈਮ ਆਉਂਦਾ ਤਾਂ ਸਰਕਾਰ ਜੇਲ੍ਹਾਂ ਦੇ ਵਿੱਚ ਡੱਕਦੀ ਹੈ ਤੇ ਉਹਨਾਂ ਨੂੰ ਘਰਾਂ ਦੇ ਵਿੱਚ ਡਿਟੇਨਡ ਕੀਤਾ ਜਾਂਦਾ। ਉਸੇ ਬਾਬਤ ਅਧਿਆਪਕਾਂ ਦੇ ਵੱਲੋਂ ਫਰੀਦਕੋਟ ਦੇ ਵਿੱਚ 15 ਅਗਸਤ ਨੂੰ ਮੁੱਖ ਮੰਤਰੀ ਦੇ ਸਮਾਗਮ ਦੇ ਵਿੱਚ ਜਾਣਾ ਸੀ, ਉਹਨਾਂ ਨੂੰ ਸਵਾਲ ਕਰਨੇ ਸੀ, ਪਰ ਉਹਨਾਂ ਨੂੰ ਉਸ ਅੱਜ ਰਾਤ ਤੋਂ ਹੀ ਡਿਟੇਨਡ ਕਰਨਾ ਸ਼ੁਰੂ ਕਰ ਦਿੱਤਾ ਗਿਆ। ਅਧਿਆਪਕਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦੇ ਨਾਲ ਕੀ ਕੁਝ ਵਾਪਰਿਆ। ਭੈਣ ਜੀ, ਜਿਵੇਂ ਕਿ ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ ਸਨ ਕਿ ਲੋਕਾਂ ਨੂੰ ਸਾਡੇ ਸਵਾਲ ਪੁੱਛਣੇ ਚਾਹੀਦੇ ਆ, ਤੁਸੀਂ ਸਵਾਲ ਪੁੱਛਣ ਦੇ ਲਈ 15 ਅਗਸਤ ਨੂੰ ਮੁੱਖ ਮੰਤਰੀ ਦੇ ਸਮਾਗਮ ਦੇ ਵਿੱਚ ਜਾਣਾ ਸੀ, ਪਰ ਤੁਹਾਨੂੰ ਘਰਾਂ ਦੇ ਵਿੱਚ ਹੀ ਡਿਟੇਨਡ ਕਰ ਲਿਆ ਗਿਆ।
ਅਸੀਂ ਪ੍ਰੀ ਪ੍ਰਾਇਮਰੀ ਐਸੋਸੀਏਟ ਅਧਿਆਪਕ ਹਾਂ, ਜਿਹੜੇ ਕਿ 3 ਸਾਲ ਤੋਂ 6 ਸਾਲ ਤੱਕ ਦੇ ਬੱਚੇ ਆ ਜਿਹੜੇ ਉਹ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾ ਰਹੇ ਹਾਂ। ਨਰਸਰੀ, LKG ਤੇ UKG ਕਲਾਸਾਂ ਜਿਹੜੀਆਂ 2017 ਤੋਂ ਸਰਕਾਰ ਨੇ ਚਲਾਈਆਂ ਹੋਈਆਂ, ਉਹ ਕਲਾਸਾਂ ਨੂੰ ਪੜ੍ਹਾ ਰਹੇ ਹਾਂ।
ਦੂਜੀ ਗੱਲ ਇਹ ਵੀ ਅਸੀਂ ਅੱਜ ਮੁੱਖ ਮੰਤਰੀ ਸਾਹਿਬ ਨੂੰ ਸਵਾਲ ਕਰਨ ਜਾਣਾ ਸੀ ਕਿ ਅਸਲੀ ਆਜ਼ਾਦੀ ਦਾ ਮਾਇਨਾ ਕੀ ਹੈ, ਵੀ ਜਿਹੜੇ ਤੁਸੀਂ ਝੰਡੇ ਲਹਿਰਾਉਣੇ ਆ ਕੱਲ੍ਹ ਨੂੰ, ਉੱਥੇ ਫੋਕੇ ਵਾਅਦੇ ਕਰਨੇ ਆ ਲੋਕਾਂ ਦੇ ਨਾਲ, ਤੇ ਉੱਥੇ ਜਾਣੀ ਕਿ ਆਜ਼ਾਦੀ ਦਾ ਮਾਇਨਾ ਦੱਸਣਾ ਕਿ ਆਜ਼ਾਦ ਸਾਡਾ ਭਾਰਤ ਦੇਸ਼ ਹੈ ਜਾਂ ਪੰਜਾਬ ਦੇ ਵਿੱਚ ਅਸੀਂ ਆਜ਼ਾਦੀ ਮਾਣ ਰਹੇ ਹਾਂ। ਲੇਕਿਨ ਇਹਨਾਂ ਵੱਲੋਂ ਇਹ ਕਹਿ ਲਈਏ ਵੀ ਉਸ ਆਵਾਜ਼ ਨੂੰ ਸਾਡੀ ਨੂੰ ਬੰਦ ਕਰਨ ਦੇ ਲਈ ਇਹਨਾਂ ਨੇ ਸਾਡੇ ਅਧਿਆਪਕਾਂ ਨੂੰ ਰਾਤ ਦਾ ਮਤਲਬ ਇਹ ਕਹਿ ਲਈਏ ਵੀ ਥਾਣਿਆਂ ਦੇ ਵਿੱਚ ਬੰਦ ਕੀਤਾ ਹੋਇਆ, ਘਰਾਂ ਦੇ ਵਿੱਚ ਬੰਦ ਕੀਤਾ ਹੋਇਆ। ਸਾਡੀ ਜਿਹੜੀ ਆਵਾਜ਼ ਹੈ ਉਹ ਵੀ ਚੁੱਕਣ ਨਹੀਂ ਦਿੱਤੀ ਜਾ ਰਹੀ। ਇਹ ਕਹਿ ਲਈਏ ਵੀ ਸਿਰਫ ਅਸੀਂ ਤਾਂ ਸਾਡਾ ਕੋਈ ਇਹ ਨਹੀਂ ਸੀ ਵੀ ਉੱਥੇ ਜਾ ਕੇ ਅਸੀਂ ਪ੍ਰੋਗਰਾਮ ਦੇ ਵਿੱਚ ਖੁਰਦੂ ਪਾਉਣਾ ਜਾਂ ਕਿ ਅਸੀਂ ਨਾਅਰੇਬਾਜ਼ੀ ਕਰਨੀ ਆ ਜਾਂ ਕਿ ਮਤਲਬ ਇਕੱਠ ਦੇ ਰੂਪ ਦੇ ਵਿੱਚ ਜਾਣਾ। ਸਿਰਫ ਸਾਡਾ ਮਕਸਦ ਇਹ ਸੀ ਕਿ ਜੋ ਸਾਡੇ ਮੁੱਖ ਮੰਤਰੀ ਸਾਹਿਬ ਚੋਣਾਂ ਤੋਂ ਪਹਿਲਾਂ ਲੋਕਾਂ ਨੂੰ ਜਗਾਉਂਦੇ ਰਹੇ ਆ, ਇਹ ਗੱਲ ਕਹਿੰਦੇ ਰਹੇ ਆ ਵੀ ਤੁਸੀਂ ਜਦੋਂ ਤੁਹਾਡੇ ਘਰੇ ਕੋਈ ਜਾਂ ਤੁਹਾਡੇ ਏਰੀਏ ਦੇ ਵਿੱਚ ਮੰਤਰੀ ਆਉਂਦਾ, ਮੁੱਖ ਮੰਤਰੀ ਆਉਂਦਾ, ਤੁਸੀਂ ਸਵਾਲ ਕਰ ਸਕਦੇ ਹੋ। ਤੁਸੀਂ ਮੀਡੀਆ ਤੇ ਵੀ ਇਹਨਾਂ ਦੀ ਇਹ ਬਾਈਟ ਦੇਖਦੇ ਆ ਕਿ ਅਸਲੀ ਸਵਾਲ ਆ ਜਿਹੜਾ ਤੁਸੀਂ ਆਪਦਾ ਕਰ ਸਕਦੇ ਹੋ। ਉਹੀ ਸਵਾਲ ਅਸੀਂ ਅੱਜ ਮੁੱਖ ਮੰਤਰੀ ਸਾਹਿਬ ਨੂੰ ਪੁੱਛਣ ਜਾਣਾ ਕੱਲ੍ਹ ਨੂੰ। ਲੇਕਿਨ ਇਹਨਾਂ ਦੀ ਉਹ ਕਹਿ ਲਈਏ ਵੀ ਪ੍ਰਸ਼ਾਸਨ ਵੀ ਬੁਖਲਾਹਟ ਦੇ ਵਿੱਚ ਆਇਆ ਹੋਇਆ। ਜਦੋਂ ਵੀ ਮੁੱਖ ਮੰਤਰੀ ਦਾ ਪੰਜਾਬ ਦੇ ਵਿੱਚ ਦਿੱਲੀ ਦੱਖਣ ਪ੍ਰੋਗਰਾਮ ਹੋਵੇ ਤੇ ਜਾਣੀ ਇਹਨਾਂ ਦਾ ਸੁਨੇਹਾ ਆ ਜਾਂਦਾ ਚੰਡੀਗੜ੍ਹ ਤੋਂ 11 ਵਜੇ ਰਾਤ ਨੂੰ ਕਿ ਇਹ ਅਧਿਆਪਕਾਂ ਨੂੰ ਚੱਕ ਲਓ। ਜਾਣੀ ਕਿ ਇਹ ਕਹਿ ਲਈਏ ਵੀ ਸਾਡੇ ਕੋਲੇ ਸਿਰਫ ਅਸੀਂ ਇੱਕ ਉਹ ਛੋਟੇ ਬੱਚਿਆਂ ਨੂੰ ਕੱਚੀ ਪੈਨਸਲ ਦੇ ਨਾਲ ਸਿਖਾਉਣੇ ਆ ਹਜੇ, ਜਾਣੀ ਸਾਡੇ ਕੋਲ ਤਾਂ ਪੈਨ ਵੀ ਨਹੀਂ ਹੈਗਾ। ਇਹਨਾਂ ਦਾ ਹਰਾ ਪੈਨ ਜਿਹੜਾ ਸਾਡੇ ਤੇ ਚੱਲਣਾ ਸੀਗਾ ਉਹ ਇਹਨਾਂ ਦਾ ਕਾਲਾ ਹੋ ਗਿਆ। ਅਸੀਂ ਕਹਿੰਦੇ ਆ ਵੀ ਉਹਨੂੰ ਕਾਲਾ ਕਰ ਬੈਠੇ ਇਹ। ਲੇਕਿਨ ਸਾਡੇ 12,700 ਅਧਿਆਪਕਾਂ ਦਾ ਜਿਹੜਾ ਇਹਨਾਂ ਨੇ ਪਿਛਲੇ ਟਾਈਮ ਦੇ ਵਿੱਚ 23 ਦੇ ਵਿੱਚ ਪ੍ਰਚਾਰ ਕੀਤਾ, ਸਰਕਾਰੀ ਇਸ਼ਤਿਹਾਰ ਲਵਾਏ ਹੈ, ਉਹ ਇਹਨਾਂ ਦਾ ਫੋਕਾ ਨਿਕਲ ਗਿਆ, ਦਾਅਵੇ ਝੂਠੇ ਨਿਕਲ ਗਏ। ਅਸੀਂ ਉਹ ਲੋਕਾਂ ਦੇ ਵਿੱਚ ਆਵਾਜ਼ ਹੈ ਜਿਹੜੀ ਉਹ ਆਪਦੀ ਬੁਲੰਦ ਕਰਨ ਜਾ ਰਹੇ ਹਾਂ। ਸਰਕਾਰ ਨੂੰ ਇਹ ਗੱਲ ਕਹਿ ਰਹੇ ਹਾਂ ਕਿ ਤੁਸੀਂ ਉਹ ਜਿਹੜਾ ਆਪਦਾ ਵਾਅਦਾ ਉਹਨੂੰ ਸੁਧਾਰੋ, ਯਾਨੀ ਕਿ ਗਰੰਟੀ ਜਿਹੜੀ ਕੀਤੀ ਸੀ ਤੁਸੀਂ ਉਹ ਪੂਰੀ ਕਰੋ। ਯਾਨੀ ਪਰ ਇਹ ਕਹਿ ਲਈਏ ਵੀ ਸਰਕਾਰ ਦਾ ਇਸ ਗੱਲ ਵੱਲ ਤਾਂ ਧਿਆਨ ਨਹੀਂ, ਸਾਡੀ ਮੰਗ ਵੱਲ ਤਾਂ ਧਿਆਨ ਨਹੀਂ ਹੈਗਾ, ਲੇਕਿਨ ਸਾਡੀ ਜਿਹੜੀ ਫੜੋ ਫੜਾਈ ਆ ਉਹ ਜਾਰੀ ਹੈ। ਅੱਜ ਦਿਨ 'ਚ ਵੀ ਜਾਰੀ ਹੈ, ਯਾਨੀ ਰਾਤ ਦੇ ਵੀ ਲੱਗੇ ਹੋਏ ਹੈ।
ਸਰਕਾਰ ਦੇ ਵੱਲੋਂ ਸਿੱਖਿਆ ਕ੍ਰਾਂਤੀ ਦੇ ਨਾਮ ਤੇ ਵੱਡੇ ਵੱਡੇ ਵਾਅਦੇ ਕੀਤੇ ਜਾ ਰਹੇ ਤੇ ਦਾਅਵੇ ਕੀਤੇ ਜਾ ਰਹੇ ਕਿ ਸਾਡੀ ਸਰਕਾਰ ਦੇ ਵੱਲੋਂ ਸਕੂਲਾਂ ਦੇ ਵਿੱਚ ਆਹ ਕੁਝ ਕਰਤਾ, ਪੂਰੀ ਸਿੱਖਿਆ ਕ੍ਰਾਂਤੀ ਲਿਆ ਕੇ ਰੱਖਤੀ। ਕੀ ਲੱਗਦਾ ਕਿ ਕਿੰਨੀ ਕੁ ਸਿੱਖਿਆ ਕ੍ਰਾਂਤੀ ਪੰਜਾਬ ਦੇ ਵਿੱਚ ਪਹੁੰਚੀ ਹੈ?
ਦੇਖੋ, ਸਿੱਖਿਆ ਕ੍ਰਾਂਤੀ ਦੀ ਫੂਕ ਤਾਂ ਉੱਥੇ ਹੀ ਨਿਕਲਦੀ ਹੈ ਜਦੋਂ ਸਾਡੀ ਤਰਨ ਤਾਰਨ ਦੀ ਭੈਣ ਦੀ ਇੱਕ ਜਾਣੀ ਕਿ 6000 ਵਾਲੀ ਅਧਿਆਪਕ ਹੈ ਜਿਹੜੀ, ਉਹ ਪੂਰੇ ਦਾ ਪੂਰਾ ਸਕੂਲ ਪੰਜਵੀਂ ਕਲਾਸ ਤੱਕ ਸਾਂਭ ਰਹੀ ਹੈ ਪ੍ਰੀ ਪ੍ਰਾਇਮਰੀ ਤੋਂ ਲੈ ਕੇ, ਤੇ ਜਾਣੀ ਉਹ ਸਿੱਖਿਆ ਕ੍ਰਾਂਤੀ ਦਾ ਜਿਹੜਾ ਅਸਲੀ ਚਿਹਰਾ ਇਹਨਾਂ ਦੇ ਸਾਹਮਣੇ ਆਇਆ ਉਹ ਅਸੀਂ ਲਿਆਵਾਂਗੇ, ਹੋਰ ਵੀ ਲਿਆਵਾਂਗੇ। ਪੰਜਾਬ ਦੇ ਵਿੱਚ ਜਿਹੜੇ ਕੱਚੇ ਅਧਿਆਪਕ ਆ, ਅਸੀਂ ਕੱਚੇ ਹੀ ਮੰਨਦੇ ਹਾਂ ਆਪਣੇ ਆਪ ਨੂੰ, ਸਰਕਾਰ ਦੇ ਕਹਿਣ ਮੁਤਾਬਕ ਪੱਕੇ ਹਾਂ, ਪਰ ਜਾਣੀ ਸਾਨੂੰ ਸਕੇਲਾਂ ਦੇ ਆਧਾਰ ਤੇ ਹਜੇ ਤੱਕ ਕੁਛ ਨਹੀਂ ਦਿੱਤਾ ਗਿਆ। ਸਾਨੂੰ 6000 ਤੋਂ 18,000 ਤੇ ਲਿਆਂਦਾ ਗਿਆ। ਆ ਮੇਰੀ ਭੈਣ ਖੜੀ ਹੈ 6000 ਵਾਲੀ ਮੇਰੇ ਨਾਲ, ਯਾਨੀ ਇਹਨਾਂ ਦੇ 10 ਸਾਲ ਕੰਪਲੀਟ ਹੋਣ ਦੇ ਬਾਵਜੂਦ ਵੀ ਇਹਨਾਂ ਨੂੰ 6000 ਤੇ ਰੱਖਿਆ ਗਿਆ। ਜਾਣੀ ਐਂ ਕਹਿ ਲਈਏ ਵੀ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਦੀ ਜਿਹੜੀ ਦੀ ਇਹਨਾਂ ਦੀ ਫੂਕ ਨਿਕਲੀ ਹੋਈ ਹੈ। ਸਾਡੇ ਤੋਂ ਜਿਹੜੇ ਅੰਕੜੇ ਆ ਉਹ ਇਹਨਾਂ ਦੇ ਅੰਕੜੇ ਆ ਜਿਹੜੇ ਇਹ ਕਹਿ ਲਈਏ ਵੀ ਉਹ ਦਬਾ ਦੇ ਕੇ ਜੋ ਮਰਜ਼ੀ ਬਣਾਈ ਜਾਣ, ਅਸਲੀ ਚਿਹਰਾ ਜਿਹੜਾ ਸਿੱਖਿਆ ਕ੍ਰਾਂਤੀ ਦਾ ਹੋਰ ਹੈ।
ਭੈਣੇ, ਕਿੰਨੇ ਟਾਈਮ ਤੋਂ ਤੁਸੀਂ ਜੋਬ ਕਰ ਰਹੇ ਹੋ?
ਮੈਨੂੰ 12 ਸਾਲ ਹੋ ਗਏ ਵੀਰ ਜੀ ਜੌਬ ਕਰਦੀ ਨੂੰ। 2014 ਤੋਂ ਲੈ ਕੇ ਹੁਣ ਤੱਕ ਦਾ ਟਾਈਮ 12 ਸਾਲ ਹੋ ਗਏ ਨੇਗੇ। ਤੇ 2023 'ਚ ਇਹਨਾਂ ਨੂੰ ਐਸੋਸੀਏਟ ਟੀਚਰ ਬਣਾਇਆ ਸੀ, ਠੀਕ ਹੈ। 18,000 ਇਹਨਾਂ ਦੀ ਤਨਖਾਹ ਕੀਤੀ ਗਈ ਸੀਗੀ। ਤੇ ਸਾਨੂੰ ਪਰ ਉਦੋਂ ਇਹ ਕਹਿੰਦੇ ਸੀ ਵੀ 31/8/2023 ਨੂੰ ਤੁਹਾਨੂੰ ਆਰਡਰ ਦੇ ਦਿੱਤੇ ਜਾਣਗੇ, ਪਰ ਇਹੋ ਜਿਹਾ ਕੁਛ ਵੀ ਨਹੀਂ ਹੋਇਆ ਹੈਗਾ। ਤੇ 2 ਸਾਲ ਹੋ ਗਏ ਨੇ ਤੇ ਅਸੀਂ 6000 3500 'ਤੇ ਹੀ ਕੰਮ ਕਰ ਰਹੇ ਹਾਂ।
ਜਿਵੇਂ ਕਿ ਪਿਛਲੀਆਂ ਸਰਕਾਰਾਂ ਤੋਂ ਦੇਖਿਆ ਜਾਂਦਾ ਸੀ ਕਿ ਪਿਛਲੀਆਂ ਸਰਕਾਰਾਂ ਨੇ ਤੁਹਾਨੂੰ ਪੱਕਾ ਨਹੀਂ ਕੀਤਾ, ਪਰ ਕਿਤੇ ਨਾ ਕਿਤੇ ਇਸ ਸਰਕਾਰ ਤੋਂ ਉਮੀਦ ਸੀ ਕਿ ਇਹ ਸਰਕਾਰ ਸ਼ਾਇਦ ਕੁਝ ਨਵਾਂ ਕਰਕੇ ਦਿਖਾਏਗੀ, ਪੱਕਾ ਕਰੇਗੀ ਸਾਨੂੰ। ਕੀ ਕੋਈ ਉਮੀਦ ਬਚੀ ਹੈ ਇਸ ਸਰਕਾਰ ਤੋਂ ਕਿ ਸਾਨੂੰ ਪੱਕਾ ਕਰੇਗੀ?
ਨਹੀਂ, ਇਸ ਸਰਕਾਰ ਤੋਂ ਸਾਨੂੰ ਬਹੁਤ ਉਮੀਦ ਸੀਗੀ ਵੀ ਸਾਡੇ ਨਾਲ ਦੇ ਸਾਥੀ ਪੱਕੇ ਹੋ ਗਏ ਨੇ, ਚਲੋ ਹੈ ਨਾ ਵੀ ਸਾਡਾ ਵੀ ਕੰਮ ਹੋ ਜਾਏਗਾ, ਵੀ ਅਸੀਂ ਵੀ ਪੱਕੇ ਹੋ ਜਾਂਗੇ, ਇਹਨਾਂ ਦੇ ਬਰੋਬਰ ਹੋ ਜਾਂਗੇ। ਪਰ ਹੁਣ ਇਸ ਸਰਕਾਰ ਤੋਂ ਸਾਨੂੰ ਕੋਈ ਉਮੀਦ ਨਹੀਂ ਹੈਗੀ, ਕਿਉਂਕਿ ਸਰਕਾਰ ਸਾਡੇ ਨਾਲ ਬਹੁਤ ਮੀਟਿੰਗਾਂ ਕਰ ਚੁੱਕੀ ਹੈ। ਸੀਐਮ ਸਾਹਿਬ ਨੇ ਮੀਟਿੰਗ ਦਾ ਕਿਹਾ ਸੀ, ਪਰ ਸਾਡੇ ਨਾਲ ਕੋਈ ਮੀਟਿੰਗ ਨਹੀਂ ਹੋਈ ਹੈਗੀ। ਈਐਮ ਸਾਹਿਬ ਤਿੰਨ ਚਾਰ ਵਾਰੀ ਹੁਣ ਸਾਡੇ ਨਾਲ ਮੀਟਿੰਗ ਸੀਗੀ ਉਹਨਾਂ ਦੀ, ਪਰ ਉਹ ਮੀਟਿੰਗ ਤੋਂ ਆਪਦਾ ਭੱਜ ਗਏ ਸੀਗੇ।
ਬਾਈ ਜੀ, ਜਿਵੇਂ ਕਿ ਸਰਕਾਰ ਬਦਲਾਵ ਦੀਆਂ ਗੱਲਾਂ ਕਰਦੀ ਸੀ ਕਿ 70 ਸਾਲ 'ਚ ਉਹ ਕੁਝ ਨਹੀਂ ਹੋਇਆ, ਉਹ ਸਾਡੀ ਸਰਕਾਰ ਨੇ ਕਰਕੇ ਵਿਖਾਤਾ। ਕਿਵੇਂ ਦੇਖਦੇ ਹੋ ਕਿ 70 ਸਾਲ ਦਾ ਬਦਲਾਵ, ਅੱਜ ਕੁਝ ਬਦਲਾਵ ਹੋਇਆ ਜਾਂ ਉਹੀ ਕੁਝ ਚੱਲ ਰਿਹਾ?
ਸਾਡੀ ਜਥੇਬੰਦੀਆਂ ਦੀ ਜਾਂ ਜਿਹੜੇ ਲੋਕ ਇਸ ਪੋਲੀਟੀਕਲ ਸਿਸਟਮ ਬਾਰੇ ਵੱਧ ਜਾਣਦੇ ਆ, ਉਦੋਂ ਹੀ ਉਹਨਾਂ ਦੀਆਂ ਸਟੇਟਮੈਂਟਾਂ ਆ ਗਈਆਂ ਸੀ ਕਿ ਕਿਸੇ ਕੁਰਸੀ ਤੇ ਸੱਤਾ ਤਬਦੀਲੀ ਹੋਣ ਨਾਲ ਕੁਝ ਨਹੀਂ ਬਦਲਦਾ, ਕਿਉਂਕਿ ਉਹ ਜਿਹੜੀਆਂ ਪਾਲਿਸੀਆਂ, ਸਾਮਰਾਜੀ ਨੀਤੀਆਂ, ਜਿਹੜੀਆਂ ਪਾਲਿਸੀਆਂ ਜਿਹੜੀਆਂ ਕਾਰਪੋਰੇਟਾਂ ਦੇ ਹੱਕ 'ਚ ਬਣੀਆਂ, ਜਿਹੜੀਆਂ ਇੱਥੋਂ ਦਾ ਨਿੱਜੀਕਰਨ ਪ੍ਰਾਈਵੇਟੇਸ਼ਨ ਵਾਲੀਆਂ ਪਾਲਿਸੀਆਂ ਬਣੀਆਂ, ਉਸ ਚੌਖਟੇ 'ਚੋਂ ਕੋਈ ਵੀ ਸਰਕਾਰ ਬਾਹਰ ਜਾਣ ਲਈ ਤਿਆਰ ਨਹੀਂ ਤੇ ਨਾ ਹੀ ਉਹ ਕਾਰਪੋਰੇਟ ਜਾਣ ਦਿੰਦੇ ਆ, ਨਾ ਹੀ ਉੱਪਰਲੀਆਂ ਸਾਮਰਾਜੀ ਸੰਸਥਾਵਾਂ ਇਹਨਾਂ ਨੂੰ ਬਾਹਰ ਜਾਣ ਦਿੰਦੀ ਆ। ਇਸ ਕਰਕੇ ਸਾਨੂੰ ਪਤਾ ਸੀ ਕਿ ਇਹਨਾਂ ਤੋਂ ਨਿਭਿਆ ਨਹੀਂ ਜਾਣਾ, ਇਹ ਵਾਅਦੇ ਵੱਡੇ ਕਰ ਰਹੇ ਆ ਤੇ ਅਲਟੀਮੇਟਲੀ ਹੋਇਆ ਉਹੀ। ਇਹਨਾਂ ਨੇ ਕਿਹਾ ਸੀ ਕਿ ਅਸੀਂ ਐਂ ਕਰਾਂਗੇ, ਬਹੁਤ ਵੱਡਾ ਇਨਕਲਾਬ ਲਿਆ ਦਿਆਂਗੇ, ਬਹੁਤ ਵੱਡੀ ਤਬਦੀਲੀ ਲਿਆ ਦਿਆਂਗੇ, ਅਸੀਂ ਰੈਗੂਲਰ ਕਰ ਦਿਆਂਗੇ ਅਧਿਆਪਕਾਂ ਨੂੰ, ਅਸੀਂ ਕਾਇਆਕਲਪ ਕਰ ਦਿਆਂਗੇ। ਕੁਛ ਨਹੀਂ ਹੋਇਆ ਇਹਨਾਂ ਤੋਂ, ਨਹੀਂ ਕੁਛ ਹੋਣਾ ਸੀ, ਕਿਉਂਕਿ ਇਹਨਾਂ ਨੇ ਵਾਅਦੇ ਜਿਹੜੇ ਕਰੇ ਸੀ, ਵਾਅਦੇ ਲੋਕਾਂ ਨਾਲ ਝੂਠੇ ਵਾਅਦੇ ਕਰੇ। ਇਹ ਕਰ ਸਕਦੀ ਹੈ ਸਰਕਾਰ, ਪਰ ਸਰਕਾਰ ਪੁਰਾਣੀ ਪੈਨਸ਼ਨ ਲਾਗੂ ਕਰ ਸਕਦੀ ਹੈ, ਕਿਉਂਕਿ ਇਹ ਸਟੇਟ ਦਾ ਕਨਸੈਪਟ ਆ, ਕਰ ਸਕਦੀ ਹੈ ਸਰਕਾਰ, ਪਰ ਇਹਦੀ ਨੀਅਤ ਨਹੀਂ ਸਰਕਾਰ ਦੀ। ਸਰਕਾਰ ਸੈਂਟਰ ਸਰਕਾਰ ਤੋਂ ਬਗਾਵਤ ਹੋ ਕੇ ਕਰ ਸਕਦੀ ਹੈ, ਕਿਉਂਕਿ ਜਿਹੜਾ OPS ਦਾ ਕਾਨੂੰਨ ਆਇਆ NPS ਵਾਲਾ, ਉਹਦੇ 'ਚ ਕਲੀਅਰ ਲਿਖਿਆ ਹੋਇਆ ਕਿ NPS ਜਿਹੜੀ ਸਟੇਟ ਡਿਨਾਈ ਕਰਨੇ ਔਰ ਡਿਨਾਈ ਕਰ ਸਕਦੀ ਆ। ਇਹਨਾਂ ਨੂੰ ਰੈਗੂਲਰ ਕਰਨ ਵੇਲੇ ਉਹਨਾਂ ਨੇ ਪ੍ਰਚਾਰ ਕੀਤਾ, ਅਸੀਂ ਉਦੋਂ ਬਹੁਤ ਜ਼ੋਰ ਨਾਲ ਗੱਲ ਇਹ ਕਹੀ ਕਿ ਇਹ ਰੈਗੂਲਰ ਨਹੀਂ ਆ, ਇਹਨਾਂ ਦੀ service tenure and secure service ਆ। ਇਹ 58 ਸਾਲ ਤੱਕ ਇਹਨਾਂ ਨਾਲ ਵਾਅਦਾ ਕਰਿਆ ਵੀ ਤੁਹਾਨੂੰ ਜੌਬ ਚੋਂ ਨਹੀਂ ਕੱਢਦੇ, ਉੱਕੀ ਪੁੱਕੀ ਤਨਖਾਹ ਵਾਧਾ ਜ਼ਰੂਰ ਕਰਿਆ ਸੀ, ਪਰ ਉਦੋਂ ਸਰਕਾਰ ਨੇ ਬਹੁਤ ਝੂਠਾ ਪ੍ਰਚਾਰ ਕਰਿਆ ਵੀ ਇਹਨਾਂ ਨੂੰ ਰੈਗੂਲਰ ਕਰਤਾ। ਪਰ ਸਾਡੀ ਅੱਜ ਸਟੇਟਮੈਂਟ ਇਹਨਾਂ ਦੇ ਸਾਹਮਣੇ ਕਲੀਅਰ ਹੋ ਚੁੱਕੀ ਆ ਕਿ ਇਹ ਰੈਗੂਲਰ ਨਹੀਂ ਆ, ਇਹਨਾਂ ਨੂੰ ਉੱਕਾ ਪੁੱਕਾ ਜਾਣੀ ਕਿ ਤਨਖਾਹ ਵਾਧਾ ਤੇ 58 ਸਾਲ ਤੱਕ ਦੀ ਸਰਵਿਸ ਆ। ਬਾਕੀ ਜਿਹੜੇ ਟੀਚਰ ਰਹਿ ਗਏ, ਜਿਹੜਿਆਂ ਦੇ ਉਦੋਂ 10 ਸਾਲ ਪੂਰੇ ਨਹੀਂ ਸੀ ਹੋਏ ਸੀ, 10 10 20 20 ਦਿਨ ਮਹੀਨਾ ਘੱਟ ਸੀ। ਆ ਕੁੜੀ ਸਾਹਮਣੇ ਖੜੀ ਆ, ਇਹ 120 ਟੀਚਰ ਆ ਸਿਰਫ ਮੈਕਸਿਮਮ 120 ਟੀਚਰਾਂ ਦੀ। ਮੈਡਮ 3 ਜੁਲਾਈ ਨੂੰ ਸਾਡੀ ਮੀਟਿੰਗ ਹੋਈ ਸਿੱਖਿਆ ਸਕੱਤਰ ਮੈਡਮ ਨਾਲ, ਉਹ ਕਹਿੰਦੀ ਸਾਡੀ ਫਾਈਲ ਬਿਲਕੁਲ ਕੰਪਲੀਟ ਆ, ਅਸੀਂ ਇਹਨਾਂ ਨੂੰ ਰੈਗੂਲਰ ਕਰ ਰਹੇ, ਇਹਨਾਂ ਨੂੰ ਵੀ ਜਾਣੀ ਕਿ ਪੂਰਾ ਤਨਖਾਹ ਵਾਧਾ ਦੇ ਰਹੇ ਹਾਂ, ਪਰ ਉਹ ਫਾਈਲ ਪਤਾ ਨਹੀਂ ਕਿੱਥੇ ਦਫ਼ਤਰਾਂ 'ਚ ਰੁਲੀ ਫਿਰਦੀ ਹੈ। ਇਸ ਕਰਕੇ ਸਰਕਾਰ ਜਿਹੜੇ ਵੀ ਫੈਸਲੇ ਲੈਂਦੀ ਆ, ਉਹ ਫੈਸਲੇ ਆ ਜਿਹੜੇ ਬਿਲਕੁਲ ਕੰਪਲੀਟ ਨਹੀਂ ਹੁੰਦੇ। ਜਿਹੜੀ ਵੀ ਪਾਲਿਸੀ ਲੈ ਕੇ ਆਉਂਦੀ ਆ, ਉਹ ਲੋਕ ਵਿਰੋਧੀ ਪਾਲਿਸੀ ਹੁੰਦੀ ਆ। ਜਿਵੇਂ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਏ, ਲੈਂਡ ਪੂਲਿੰਗ ਪਾਲਿਸੀ ਐਡੀ ਖਤਰਨਾਕ ਪਾਲਿਸੀ ਸੀ ਕਿਸਾਨਾਂ ਲਈ, ਇਹ ਮਾਰੂ ਕਾਨੂੰਨਾਂ ਵਰਗੀ ਪਾਲਿਸੀ, ਮੋਦੀ ਦੇ ਕਾਨੂੰਨਾਂ ਵਰਗੀ ਪਾਲਿਸੀ ਸੀ। ਉਹ ਕਿਸਾਨ ਜਥੇਬੰਦੀਆਂ ਨੇ ਇੰਨਾ ਜ਼ੋਰਦਾਰ ਵਿਰੋਧ ਕਰਿਆ। ਪੋਜ਼ੀਟਿਵ ਗੱਲ ਇਹ ਹੋ ਗਈ ਕਿ ਉਹ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਵੀ ਧੂ ਕੇ ਲੈ ਗਏ ਕਿਸਾਨ ਜਥੇਬੰਦੀ ਆਪਦੇ ਮਗਰ, ਕਿਉਂਕਿ ਉਹਨਾਂ ਦਾ ਪ੍ਰਚਾਰ, ਉਹਨਾਂ ਕੋਲੇ ਤਾਕਤ, ਉਹਨਾਂ ਦੇ ਸਾਧਨ ਇੰਨੇ ਆ, ਉਹਨਾਂ ਕੋਲੇ ਉਹਨਾਂ ਦੀ ਯੂਨਿਟੀ ਇੰਨੀ ਆ। ਇਸ ਕਰਕੇ ਸਾਨੂੰ ਅਧਿਆਪਕ ਜਥੇਬੰਦੀਆਂ ਨੂੰ ਵੀ ਇੱਕ ਹੋਣਾ ਚਾਹੀਦਾ। ਅਸੀਂ ਜਿਹੜੇ ਵੱਖੋ ਵੱਖਰੇ ਵੰਡੇ ਹੋਏ ਆ, ਅਸੀਂ ਜ਼ੋਰ ਲਾ ਕੇ ਜਿੰਨਾ ਸਿੱਖਿਆ ਮਹਿਕਮੇ ਦੇ ਵਿੱਚ ਖਲਾਰਾ ਪਾਇਆ ਹੋਇਆ ਮਹਿਕਮੇ ਸਰਕਾਰਾਂ ਨੇ, ਇਹਨਾਂ ਨੂੰ ਜੇ ਅਸੀਂ ਕੰਸੋਲੀਡੇਟ ਕਰਨਾ, ਜੇ ਅਸੀਂ ਬੱਚਿਆਂ ਦੀ ਪੜ੍ਹਾਈ ਤੇ ਐਜੂਕੇਸ਼ਨ ਨੂੰ ਫੋਕਸ ਕਰਨਾ, ਤਾਂ ਸਾਨੂੰ ਅਧਿਆਪਕ ਵਰਗ ਨੂੰ ਜ਼ੋਰਦਾਰ ਹੱਲਾ ਇਸ ਸਰਕਾਰ ਦੇ ਖਿਲਾਫ ਬੋਲਣਾ ਪਊਗਾ। ਨਹੀਂ ਤਾਂ ਇਹਨਾਂ ਦਾ ਸਿਰਫ ਹਿਊਮਨ ਫੇਸ ਆ ਕਿ ਅਸੀਂ ਐਜੂਕੇਸ਼ਨ 'ਚ ਆਹ ਕੁਛ ਕਰ ਰਹੇ ਹਾਂ, ਪੈਸਾ ਲਾ ਰਹੇ ਹਾਂ। ਹੁਣ ਪੈਸਾ ਆਈ ਜਾਂਦਾ। ਅਸੀਂ ਟੀਚਰ ਕੀ ਕਰਦੇ ਹਾਂ? ਅਸੀਂ ਪੜ੍ਹਾਉਣਾ ਸਿੱਖਿਆ, ਅਸੀਂ ਸਿੱਖਿਆ ਬਲੈਕ ਬੋਰਡ 'ਤੇ ਕਿੰਨੇ ਡਿਗਰੀ ਦੇ ਐਂਗਲ 'ਤੇ ਖੜ੍ਹਨਾ, ਗਰੀਨ ਬੋਰਡ 'ਤੇ ਕਿੰਨੇ ਡਿਗਰੀ ਦੇ ਐਂਗਲ 'ਤੇ ਖੜ੍ਹਨਾ, ਬੱਚੇ ਦਾ ਫੇਸ ਕਿਵੇਂ ਰੀਡ ਕਰਨਾ ਗਾ। ਅਸੀਂ ਤਾਂ ਇਹ ਚੀਜ਼ਾਂ ਸਿੱਖੀਆਂ। ਸਾਨੂੰ ਦੇ ਦਿੰਦੇ ਆ ਗਰਾਂਟਾਂ ਕਿ ਅਸੀਂ ਉੱਥੇ ਮੁਨੀਮੀ ਕਰੀ ਜਾਈਏ, ਅਸੀਂ ਇੱਟਾਂ ਸਟਾਈ ਜਾਈਏ, ਅਸੀਂ ਮਿਸਤਰੀਆਂ ਤੋਂ ਕੰਮ ਕਰਾਈ ਜਾਈਏ। ਇਹ ਸਾਡਾ ਕੰਮ ਨਹੀਂ ਆ। ਰੋਜ਼ਾਨਾ ਗੂਗਲ ਆ ਜਿਹੜਾ ਕਰੋਨਾ ਸਿਸਟਮ ਨੇ ਐਡਾ ਐਜੂਕੇਸ਼ਨ ਸਿਸਟਮ ਦਾ ਬੇੜਾ ਗਰਕ ਕੀਤਾ ਗਾ ਕਿ ਉਦੋਂ ਤੋਂ ਇਹਨਾਂ ਨੂੰ ਇੰਨੀ ਆਦਤ ਪੈ ਗਈ, ਇੱਕ ਦਿਨ ਦੇ ਵਿੱਚ ਚਾਰ ਚਾਰ ਗੂਗਲ ਮੀਟਿੰਗ।
ਸਰਕਾਰ ਤਾਂ ਕਹਿੰਦੀ ਕਿ ਅਸੀਂ ਸਕੂਲ ਆਫ ਐਮੀਨੈਂਸ ਲਿਆ ਤੇ ਸਭ ਕੁਝ ਆਨਲਾਈਨ ਹੀ ਕਰਤਾ।
ਇਸ ਆਨਲਾਈਨ ਸਿਸਟਮ ਨੇ ਜਿੰਨਾ ਐਜੂਕੇਸ਼ਨ ਸਿਸਟਮ ਦਾ ਬੇੜਾ ਵਹਾਇਆ, ਤੁਸੀਂ ਫੀਲਡ 'ਚ ਜਾ ਕੇ ਦੇਖੋ, ਅਧਿਆਪਕ ਤਰਾਹ ਤਰ ਕਰ ਰਹੇ ਆ। ਅੱਜ ਏਕ ਪੇੜ ਮਾਂ ਕੇ ਨਾਮ ਜਿਹੜਾ ਉਹ ਪਿਛਲੇ 15 ਦਿਨਾਂ ਤੋਂ ਲੱਗੇ ਹੋਇਆ ਕਿ ਇਹਦੇ ਤੇ ਜਾਣੀ ਕਿ ਜਿਹੜੀ ਜ਼ੂਮ ਐਪ ਮੀਟਿੰਗ ਦੇ ਉੱਤੇ ਕਰੋ, ਮੀਟਿੰਗਾਂ ਕਰੋ, ਇਹਨਾਂ ਦੇ ਪਰਫਾਰਮੇ ਫਿਲ ਕਰੋ। ਸਾਰਾ ਦਿਨ ਮੋਬਾਇਲ ਤੇ ਅਧਿਆਪਕ, ਅਸੀਂ ਮੰਗੇ ਹੀ ਨਹੀਂ ਸੀ ਮੋਬਾਇਲ ਭੱਤਾ, ਮੋਬਾਇਲ ਭੱਤਾ ਜਾਣ ਜਾਣ ਕੇ ਦਿੱਤਾ ਕਿਉਂਕਿ ਮੋਬਾਇਲ ਤੇ ਕੰਮ ਲੈਣਾ। ਜਦੋਂ ਹੁਣ ਅਸੀਂ ਮੋਬਾਇਲ ਤੇ ਕੰਮ ਕਰ ਰਹੇ ਹਾਂ, ਕੋਈ ਮੈਡਮ ਕਲਾਸ ਛੱਡ ਕੇ ਮੋਬਾਇਲ ਤੇ ਸਕੂਲ ਦਾ ਕੰਮ ਕਰ ਰਹੀ ਆ, ਜਦੋਂ ਕੋਈ ਬਜ਼ੁਰਗ ਆਪਦੇ ਪੋਤੇ ਪੋਤੀ ਨੂੰ ਲੈਣ ਆਉਂਦਾ, ਉਹਨੇ ਜਾ ਕੇ ਸੱਥ 'ਚ ਕਹਿਣਾ ਕਿ ਮੈਡਮ ਤਾਂ ਮੋਬਾਇਲ ਤੇ ਗੇਮਾਂ ਖੇਡੀ ਜਾਂਦੀ ਹੈ। ਇਹ ਸਿਸਟਮ ਨੇ ਸਾਡਾ ਅਧਿਆਪਕਾਂ ਦਾ ਅਕਸ ਵੀ ਖਰਾਬ ਕੀਤਾ। ਅਸੀਂ ਜ਼ੋਰਦਾਰ ਇਹਦੀ ਖੰਡਨ ਕਰਦੇ ਹਾਂ ਕਿ ਆਨਲਾਈਨ ਸਿਸਟਮ ਆ ਜਿਹੜਾ ਸਰਕਾਰ ਬੰਦ ਕਰੇ। ਇਹਨੇ ਐਜੂਕੇਸ਼ਨ ਸਿਸਟਮ ਦਾ ਬਹੁਤ ਬੇੜਾ ਗਰਕ ਕੀਤਾ। ਅਧਿਆਪਕਾਂ ਨੂੰ ਵਿਦਿਆਰਥੀਆਂ ਦੇ ਨਾਲ ਜੁੜਨ ਦੇਵੇ, ਵੱਧ ਤੋਂ ਵੱਧ ਅਧਿਆਪਕ ਵਿਦਿਆਰਥੀ ਦੇ ਨਾਲ ਜੁੜਨ, ਕਲਾਸ ਨਾਲ ਜੁੜਨ, ਫਿਰ ਐਜੂਕੇਸ਼ਨ ਸਿਸਟਮ ਸੁਧਰ ਸਕਦਾ ਗਾ।
ਜਿਵੇਂ ਕਿ ਬਾਈ ਜੀ, ਕੱਲ ਆਜ਼ਾਦੀ ਦਿਹਾੜਾ ਹੈ, ਹਰੇਕ ਇਨਸਾਨ ਨੂੰ ਆਪਣਾ ਹੱਕ ਹੈ ਕਿ ਆਪਣੀ ਗੱਲ ਮੁੱਖ ਮੰਤਰੀ ਦੇ ਸਾਹਮਣੇ ਰੱਖ ਸਕੇ, ਪਰ ਕਿਤੇ ਨਾ ਕਿਤੇ ਅਧਿਆਪਕਾਂ ਦੀ ਇਸ ਆਵਾਜ਼ ਨੂੰ ਦਬਾਇਆ ਜਾ ਰਿਹਾ। ਕੀ ਲੱਗਦਾ ਕਿ ਇਹ ਤਾਨਾਸ਼ਾਹ ਰਾਜ ਦਾ ਦਿਖਾਇਆ ਜਾ ਰਿਹਾ?
ਤਾਨਾਸ਼ਾਹ ਤਾਂ ਹੈਗਾ ਹੀ ਹੈਗਾ। ਇੱਕ ਜਿਵੇਂ ਡਰਿਆ ਹੋਇਆ ਰਾਜਾ ਹੁੰਦਾ ਨਾ, ਉਹੋ ਜਿਹੀ ਹਾਲਤ ਹੋਈ ਹੋਈ ਆ, ਕਿਉਂਕਿ ਉਹਨੂੰ ਪਤਾ ਲੋਕਾਂ ਦੀ ਸੱਚਾਈ ਜਿਹੜੀ ਹੈਗੀ ਆ। ਜਦੋਂ ਲੋਕ ਮੈਨੂੰ ਪੁੱਛਣਗੇ ਵੀ ਮੁੱਖ ਮੰਤਰੀ ਸਾਹਿਬ, ਤੁਸੀਂ ਸਾਡੇ ਨਾਲ ਕੱਚੇ ਅਧਿਆਪਕਾਂ ਨੂੰ ਪੱਕੇ ਕਰਨ ਦਾ, ਤੁਸੀਂ ਠੇਕੇ ਮੁਲਾਜ਼ਮਾਂ ਨੂੰ ਪੱਕੇ ਕਰਨ ਦਾ ਵਾਅਦਾ ਕੀਤਾ ਸੀ ਤੇ ਵਾਅਦਾ ਪੂਰਾ ਜਿਹੜਾ ਤੁਸੀਂ ਨਹੀਂ ਕੀਤਾ, ਤਾਂ ਉਹ ਕਿਹੜੇ ਮੂੰਹ ਨਾਲ ਜਵਾਬ ਦੇਊਗਾ ਕਿ ਅਸੀਂ ਤੁਹਾਨੂੰ ਪੱਕਾ ਕਰਤਾ? ਇਹ ਐਸੋਸੀਏਟ ਟੀਚਰ ਸਾਡੇ ਵਿਚਾਰੇ ਖੜ੍ਹੇ ਨੇ, ਇਹਨਾਂ ਨੂੰ ਨਜ਼ਰਬੰਦ ਕੀਤਾ ਜਾ ਰਿਹਾ। ਜਿਹੜੇ ਕੋਮਲ ਮਨ ਬੱਚੇ ਹੁੰਦੇ ਆ, ਉਹਨਾਂ ਦੇ ਸਾਹਮਣੇ ਇਹ ਭਗਵੰਤ ਮਾਨ ਨੇ ਇੰਨਾ ਵੱਡਾ ਬਦਲਾਅ ਲਿਆਂਦਾ। ਵਰਦੀ ਦੇ ਵਿੱਚ ਜਾ ਕੇ ਨਿੱਕੇ ਨਿੱਕੇ ਬੱਚੇ ਜਿਹੜੇ ਵਿਚਾਰੇ ਹਜੇ ਘਰੋਂ ਲਿਆਂਦੇ ਰੋਟੀ, ਕਿਉਂਕਿ ਉਹਨਾਂ ਨੂੰ ਪ੍ਰੀ ਪ੍ਰਾਇਮਰੀ ਵਾਲਿਆਂ ਨੂੰ ਬੱਚਿਆਂ ਨੂੰ ਮਿਡ ਡੇ ਮੀਲ ਦਾ ਖਾਣਾ ਵੀ ਨਹੀਂ ਸਰਕਾਰ ਦੇ ਪਾਉਂਦੀ, ਉਹ ਵੀ ਟੀਚਰ ਕਿਵੇਂ ਨਾ ਕਿਵੇਂ ਕਰਕੇ ਉਹਨਾਂ ਦਾ ਪ੍ਰਬੰਧ ਕਰਦੇ ਆ, ਉਹਨਾਂ ਦੇ ਮੂਹਰੇ ਤਾਂ ਵਰਦੀਆਂ ਵਾਲੇ ਲਿਆ ਕੇ ਬਿਠਾ ਦਿੰਦਾ ਇਹ। ਅਤੇ ਇਸ ਕਰਕੇ ਡਰਿਆ ਹੋਏ ਨੇ। ਡਰਿਆ ਹੋਇਆ ਜਦੋਂ ਹਾਕਮ ਹੁੰਦਾ ਹੈਗਾ, ਉਹ ਫਿਰ ਇਹੋ ਜਿਹੀਆਂ ਹਰਕਤਾਂ 'ਤੇ ਆਉਂਦਾ ਹੀ ਆ। ਜਿਹੜੇ ਬੋਲਣ ਵਾਲੇ ਆ, ਉਹਨਾਂ ਨੂੰ ਜੇਲ੍ਹਾਂ 'ਚ ਡੱਕਦਾ, ਉਹਨਾਂ ਨੂੰ ਘਰੇ ਨਜ਼ਰਬੰਦ ਕਰਦਾ। ਇਸੇ ਤਰ੍ਹਾਂ ਹੀ ਸਾਡੇ ਜਿਹੜੀ ਐਸੋਸੀਏਟ ਅਧਿਆਪਕ ਆਗੂ ਆ ਵੀਰਪਾਲ ਕੌਰ ਸਿਧਾਣਾ, ਕੱਲ੍ਹ ਰਾਤ ਦੇ ਇਹਨਾਂ ਦੇ ਘਰ ਦੀ ਪੁਲਿਸ ਨੇ ਘੇਰਾਬੰਦੀ ਕੀਤੀ ਹੋਈ ਆ। ਸਵੇਰ ਤੋਂ 5 ਵਜੇ ਤੋਂ ਇਹਨਾਂ ਦੀਆਂ ਘਰ ਦੀਆਂ ਬਿੱਲਾਂ ਮਾਰ ਰਹੇ ਆ ਅਤੇ ਜਦੋਂ ਇਹ ਤਿਆਰ ਹੋ ਕੇ ਸਕੂਲ ਜਾ ਰਹੇ ਆ ਤਾਂ ਇੱਥੋਂ ਦਾ ਥਾਣੇਦਾਰ ਇਹਨਾਂ ਨੂੰ ਕਹਿ ਰਿਹਾ ਵੀ ਤੁਹਾਨੂੰ ਅਸੀਂ ਗ੍ਰਿਫਤਾਰ ਕੀਤਾ, ਤੁਸੀਂ ਜਾ ਨਹੀਂ ਸਕਦੇ ਸਕੂਲ। ਹੁਣ ਤੁਸੀਂ ਦੇਖੋ, ਅਧਿਆਪਕ ਨੂੰ ਆਜ਼ਾਦੀ ਦਿਹਾੜੇ 'ਤੇ ਇੰਨੀ ਵੀ ਆਜ਼ਾਦੀ ਨਹੀਂ ਕਿ ਉਹ ਆਪਦੇ ਸਕੂਲ ਦੇ ਵਿੱਚ ਜਾ ਕੇ ਆਪਦੇ ਜਵਾਕਾਂ ਨੂੰ ਪੜ੍ਹਾ ਸਕੇ। ਐਡਾ ਕੁ ਬਦਲਾਅ ਜ਼ਰੂਰ ਆ ਗਿਆ ਹੈਗਾ। ਬਾਕੀ ਅਧਿਆਪਕ ਕਦੇ ਵੀ ਰੁਕਦੇ ਨਹੀਂ, ਝੁਕਦੇ ਨਹੀਂ, ਉਹ ਆਪਦੇ ਏਜੰਡੇ 'ਤੇ ਚੱਲਦੇ ਰਹਿੰਦੇ ਆ ਅਤੇ ਇਹ ਸਾਥੀ ਵੀ ਚੱਲ ਕੇ ਅਖੀਰ ਨੂੰ ਸਵਾਲ ਕਰਨ ਦੇ ਵਿੱਚ ਕਾਮਯਾਬ ਹੋਣਗੇ।
ਕੀ ਲੱਗਦਾ ਕਿ ਇਹ ਜੋ 70 ਸਾਲ 'ਚ ਪਹਿਲੀ ਵਾਰੀ ਹੋਇਆ ਜਾਂ ਪਹਿਲਾਂ ਵੀ ਇਹ ਚੱਲਦਾ ਸੀਗਾ ਇਹ ਸਭ?
ਦੇਖੋ ਜੀ, ਪਹਿਲਾਂ ਕੈਪਟਨ ਸਰਕਾਰ ਸੀ, ਉਹਨੇ ਵਿਜੀਲੈਂਸ ਵਾਲੇ ਵਾੜੇ ਸੀਗੇ। ਕਦੇ ਵੀ ਜਿਹੜਾ ਹੈਗਾ ਡਰ ਵਾਲਾ ਮਾਹੌਲ ਬਣਾ ਕੇ ਇਹ ਜਿਹੜਾ ਕਿਸੇ ਵੀ ਸਿਸਟਮ ਨੂੰ ਸੁਧਾਰਿਆ ਨਹੀਂ ਜਾ ਸਕਦਾ। ਸਿਸਟਮ ਦੇ ਵਿੱਚ ਸਹੀ ਨੀਤੀਆਂ ਲਿਆ ਕੇ, ਸਹੀ ਪਾਲਿਸੀਆਂ ਲਿਆ ਕੇ, ਪੂਰੇ ਜਿਹੜੀ ਮੈਨ ਪਾਵਰ ਲਿਆ ਕੇ। ਹੁਣ ਮਹਿਕਮੇ ਦੇ ਹਾਲਤ ਇਹ ਹੋਏ ਪਏ ਆ, ਮੈਨ ਪਾਵਰ ਪੂਰੀ ਹੈ ਨਹੀਂ। ਸਕੂਲਾਂ ਦੇ ਵਿੱਚ ਪ੍ਰਿੰਸੀਪਲਾਂ ਦੀਆਂ ਜਿਹੜੀਆਂ ਵੱਡੇ ਪੱਧਰ 'ਤੇ ਪੋਸਟਾਂ ਖਾਲੀ ਆ। ਜੇ ਬਠਿੰਡੇ ਸ਼ਹਿਰ ਦੀ ਗੱਲ ਕਰ ਲਈਏ, ਬਠਿੰਡੇ ਸ਼ਹਿਰ ਦੇ ਵਿੱਚ ਵੱਡੇ ਦੋ ਸਕੂਲ ਆ, ਆਦਰਸ਼ ਕਨਾਲ ਕਲੋਨੀ ਆ ਜਿਹਦੇ ਵਿੱਚ 5000 ਬੱਚਾ ਪੜ੍ਹਦਾ, ਇਸੇ ਤਰ੍ਹਾਂ ਸੰਜੇ ਨਗਰ ਆ, ਉਹਦੇ ਵਿੱਚ 3000 ਬੱਚਾ ਪੜ੍ਹਦਾ। ਪ੍ਰਿੰਸੀਪਲ ਸ਼ਹਿਰ ਦੇ ਵਿੱਚ ਹੈ ਨਹੀਂ ਜਦੋਂ, ਤਾਂ ਪਿੰਡਾਂ ਦੇ ਵਿੱਚ ਆਪਾਂ ਹਾਲਾਤ ਕਿਹੋ ਜਿਹੇ ਦੇ। ਉਦੋਂ ਜੇ ਬਾਰਡਰ ਏਰੀਏ 'ਚ ਜਾ ਵੜੀਏ, ਬਾਰਡਰ ਏਰੀਆ ਤਾਂ ਇਹਨਾਂ ਨੇ ਅੱਡ ਹੀ ਕੇਡਰ ਬਣਾਤਾ ਵੀ ਇਸ ਕਰਕੇ ਚਲੋ ਇਹ ਅੱਡ ਰਹਿਣਗੇ। ਇਹਨਾਂ ਦੀ ਪਾੜੋ ਤੇ ਰਾਜ ਕਰੋ ਦੀ ਨੀਤੀ ਆ, ਜਿਹੜੀ ਕੇਡਰ ਵਾਈਜ਼ ਭਰਤੀ ਕਰਨਾ ਅਤੇ ਉਦੋਂ ਗਾਂਹ ਕੇਡਰਾਂ ਨੂੰ ਗਿਣਤੀਆਂ ਦੇ ਹਿਸਾਬ ਨਾਲ, ਜਿਵੇਂ ਸਕੂਟਰਾਂ, ਮੋਟਰਸਾਈਕਲਾਂ, ਗੱਡੀਆਂ ਦੇ ਨੰਬਰ ਹੁੰਦੇ ਆ, ਇਸ ਤਰ੍ਹਾਂ ਦਾ ਭਰਤੀ ਕਰਨਾ। ਜਦੋਂ ਜੇ ਮਾਸਟਰ ਭਰਤੀ ਹੁੰਦਾ ਤਾਂ ਉਹ ਮਾਸਟਰ ਕੇਡਰ ਹੀ ਆ, ਜੇ ਲੈਕਚਰਰ ਭਰਤੀ ਹੁੰਦਾ ਤਾਂ ਲੈਕਚਰਰ ਹੀ ਆ, ਜੇ ETT ਭਰਤੀ ਹੁੰਦਾ ਤਾਂ ETT ਆ। ਇਹ ਨਹੀਂ ਹੈ ਕਿ ਇਹ ਭਰਤੀ ਇਹ ਆ, ਹਰੇਕ ਭਰਤੀ ਦੇ ਵੱਖੋ ਵੱਖਰੇ ਰੂਲ ਆ।
ਜਦੋਂ ਦੇਖੋ ਨਵੀਂ ਭਰਤੀ ਹੋਈ ਹੈ 20/7/20 ਤੋਂ ਬਾਅਦ ਪੰਜਾਬ ਦੇ ਵਿੱਚ ਕੇਂਦਰੀ ਪੇ ਜਿਹੜਾ ਹੈਗਾ ਲਾਗੂ ਕਰਕੇ ਉਹਨਾਂ ਵੀ ਸਾਡੇ ਨਵੇਂ ਭਰਤੀ ਹੋਏ ਅਧਿਆਪਕ ਸਾਥੀਆਂ ਦਾ ਇਹ ਸਰਕਾਰ ਸ਼ੋਸ਼ਣ ਕਰ ਰਹੀ ਆ। ਅਸੀਂ ਡੈਮੋਕ੍ਰੈਟਿਕ ਟੀਚਰ ਫਰੰਟ ਵੱਲੋਂ ਲਗਾਤਾਰ ਇਹ ਮੰਗ ਕਰਦੇ ਹਾਂ ਵੀ 20/7/20 ਵਾਲਾ ਪੱਤਰ ਆ ਜਿਹੜਾ ਉਹ ਸਰਕਾਰ ਵਾਪਸ ਲਵੇ, ਐਸੋਸੀਏਟ ਅਧਿਆਪਕਾਂ ਨੂੰ ਰੈਗੂਲਰ ਕਰੇ, ਜਿਹੜੇ ਕੱਚੇ ਅਧਿਆਪਕ ਆ ਉਹਨਾਂ ਨੂੰ ਰੈਗੂਲਰ ਕਰੇ, ਜਿਹੜੇ ਕੰਪਿਊਟਰ ਅਧਿਆਪਕ ਆ ICT ਦੇ ਵਿੱਚ ਉਹਨਾਂ ਨੇ ਰੈਗੂਲਰ ਕੀਤੇ ਆ। ਹਾਲਾਂਕਿ ICT ਇੱਕ ਸੰਸਥਾ ਨਾ ਕੋਈ ਸਰਕਾਰ ਆ, ਤੇ ਉਹਨਾਂ ਨੂੰ ਵੀ ਇਹ ਸਾਰੇ ਸਾਰਿਆਂ ਨੂੰ ਸਿੱਖਿਆ ਵਿਭਾਗ ਦੇ ਵਿੱਚ ਲਿਆਵੇ, ਇਹਨਾਂ ਤੇ CSR rule ਲਾਗੂ ਕਰੇ, ਇਹਨਾਂ ਦੀਆਂ ਸੇਵਾਵਾਂ ਜਿਹੜੀਆਂ ਹੈਗੀਆਂ ਪੂਰਨ ਪੇ ਸਕੇਲਾਂ ਦੇ ਵਿੱਚ ਸਾਰੇ ਹੀ ਕੇਡਰਾਂ ਦੀਆਂ ਜੇ ਸਰਕਾਰ ਚਾਹੁੰਦੀ ਆ, ਜੇ ਬਦਲਾਅ ਲਿਆਉਣਾ ਚਾਹੁੰਦੀ ਆ ਤਾਂ ਹੀ ਆ। ਜੇ ਇਹਨਾਂ ਨੇ ਇਸੇ ਤਰ੍ਹਾਂ ਬੁੱਤੇ ਸਾਰ ਕੇ ਕੰਮ ਜਿਹੜੇ ਹੈਗੇ ਆ ਚਲਾਉਣੇ ਆ, ਤਾਂ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਲੋਕ ਇਹਨਾਂ ਨੂੰ 26 ਤੇ 27 ਦੇ ਵਿੱਚ ਲਗਾਤਾਰ ਸਵਾਲ ਪੁੱਛਣਗੇ। ਅੱਜ ਤਾਂ ਸਿਰਫ ਸਾਡੇ ਇਹ ਐਸੋਸੀਏਟ ਅਧਿਆਪਕ ਸਾਥੀ ਹੀ ਆਜ਼ਾਦੀ ਦਿਹਾੜੇ ਤੇ ਪੁੱਛ ਰਹੇ ਆ, ਉਦੋਂ ਬਾਅਦ ਜਿਹੜੇ ਬੇਰੁਜ਼ਗਾਰ ਅਧਿਆਪਕ ਨੇ ਜਾਂ ਬੇਰੁਜ਼ਗਾਰ ਮੁਲਾਜ਼ਮ ਨੇ ਉਹ ਵੀ ਪੁੱਛਣਗੇ, ਜਿਨ੍ਹਾਂ ਨੂੰ ਕਾਲਜਾਂ ਦੇ ਵਿੱਚ ਪੂਰਾ ਵਜ਼ੀਫਾ ਨਹੀਂ ਮਿਲਦਾ ਉਹ ਵੀ ਪੁੱਛਣਗੇ, ਜਿਹੜੇ ਸਕੂਲਾਂ ਦੇ ਵਿੱਚ ਬੱਚਿਆਂ ਦਾ ਵਜ਼ੀਫਾ ਨਹੀਂ ਦਿੱਤਾ ਜਾ ਰਿਹਾ ਉਹ ਵੀ ਨਹੀਂ ਪੁੱਛਣਗੇ, ਜਿਹੜੇ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਸਮੇਂ ਸਿਰ ਕਿਤਾਬਾਂ ਨਹੀਂ ਦਿੱਤੀਆਂ ਜਾ ਰਹੀਆਂ ਉਹ ਵੀ ਪੁੱਛਣਗੇ। ਇਹ ਕਰਕੇ ਸਰਕਾਰ ਨੂੰ ਚਾਹੀਦਾ ਆਪਦਾ ਪ੍ਰਬੰਧ ਠੀਕ ਕਰੇ, ਕਾਰਪੋਰੇਟ ਨੀਤੀਆਂ ਤੋਂ ਪਿੱਛੇ ਪੈਰ ਖਿੱਚ ਕੇ ਸਰਕਾਰੀ ਲੋਕਾਂ ਦੀਆਂ ਨੀਤੀਆਂ ਵੱਲ ਧਿਆਨ ਦੇਵੇ। ਜਿਹੜਾ ਖਰਚ ਕਾਰਪੋਰੇਟਾਂ ਤੇ ਕਰ ਰਹੀ ਹੈ ਉਹ ਲੋਕ ਭਲਾਈ ਤੇ ਕਰੇ, ਨਾ ਕਿ ਕਾਰਪੋਰੇਟਾਂ ਦੀ ਝੋਲੀ ਦੇ ਵਿੱਚ ਖੇਡੇ ਸਰਕਾਰ।
ਮੁੱਖ ਮੰਤਰੀ ਸਾਹਿਬ ਤਾਂ ਹਰੇ ਪੈਨ ਦੀਆਂ ਗੱਲਾਂ ਕਰਦੇ ਸਨ, ਜਦੋਂ ਮੁੱਖ ਮੰਤਰੀ ਬਣੇ ਸਨ ਤਾਂ ਉਦੋਂ ਹੀ ਉਹਨਾਂ ਨੇ ਕਿਹਾ ਸੀ ਕਿ ਮੇਰਾ ਹਰਾ ਪੈਨ ਲੋਕਾਂ ਦੇ ਹਿੱਤ ਲਈ ਚੱਲੇਗਾ, ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇਗਾ, ਤੇ ਫਿਰ ਕਿਉਂ ਨਹੀਂ ਕੀਤਾ ਇਹਨਾਂ ਨੇ ਪੱਕਾ?
ਤੁਸੀਂ ਮੰਨਦੇ ਹੋ ਵੀ ਹਰਾ ਪੈਨ ਉਹਦਾ ਆਪਦਾ? ਤੁਹਾਨੂੰ ਲੱਗਦਾ ਜਿਹੜੀਆਂ ਵੀ ਚਾਹੇ ਉਹ ਪ੍ਰਧਾਨ ਮੰਤਰੀ ਆ ਚਾਹੇ ਉਹ ਮੁੱਖ ਮੰਤਰੀ ਆ, ਉਹ ਕਾਰਪੋਰੇਟਾਂ ਦੀਆਂ ਨੀਤੀਆਂ ਤੋਂ ਬਾਹਰ ਜਾਂਦਾ? ਜਿੱਧਰ ਨੂੰ ਕਾਰਪੋਰੇਟ ਉਹਨਾਂ ਦਾ ਪੈਨ ਚਲਾਉਣਗੇ ਉਧਰ ਨੂੰ ਚੱਲੂਗਾ। ਇਸ ਕਰਕੇ ਇਹ ਉਦੋਂ ਲੋਕਾਂ ਨੂੰ ਭੁਲੇਖਾ ਸੀ ਵੀ ਮੁੱਖ ਮੰਤਰੀ ਇਹ ਕਹਿੰਦਾ ਵੀ ਹਰਾ ਪੈਨ ਤੁਹਾਡੇ ਵਾਸਤੇ ਚੱਲੂਗਾ। ਹਰਾ ਪੈਨ ਕਾਰਪੋਰੇਟਾਂ ਨੇ ਚਲਾਉਣਾ, ਉਹਦਾ ਜਿੱਦੇ ਉਹਨਾਂ ਨੇ ਜਮ੍ਹਾਂ ਪੈਰ ਪਛਾਂ ਖਿੱਚ ਲਏ ਉਹਦੇ ਉਹਦਾ ਹਰੇ ਪੈਨ ਦੀ ਨਿੱਬ ਟੁੱਟ ਜਾਣੀ ਹੈਗੀ ਆ। ਜਦੋਂ ਲੋਕਾਂ ਦੀਆਂ ਭਲਾਈ ਦੀਆਂ ਸਕੀਮਾਂ 'ਤੇ ਉਹ ਇੱਧਰ ਨੂੰ ਹੱਥ ਕਰੂਗਾ, ਇੱਧਰਲੇ ਪਾਸੇ ਨੂੰ ਆਊਗਾ ਤੇ ਉਹਨਾਂ ਨੇ ਆਉਣ ਨਹੀਂ ਦੇਣਾ। ਸਾਨੂੰ ਜਥੇਬੰਦੀ ਨੂੰ, ਡੈਮੋਕ੍ਰੈਟਿਕ ਟੀਚਰ ਫਰੰਟ ਨੂੰ ਬਿਲਕੁਲ ਇਸ ਗੱਲ ਦਾ ਕੋਈ ਭੁਲੇਖਾ ਨਹੀਂ ਕਿ ਸਰਕਾਰਾਂ ਜਿਹੜੀਆਂ ਉਹ ਵਾਅਦੇ ਜਿਹੜੀਆਂ ਕਰਦੀਆਂ ਉਹਨਾਂ ਨੇ ਪੂਰੇ ਕਿਵੇਂ ਕਰਨੇ ਆ। ਸਾਨੂੰ ਪਤਾ ਉਹ ਜਿਹੜਾ ਵਾਅਦੇ ਲੋਕਾਂ ਨਾਲ ਕਰਦੇ ਆ, ਬਹਿੰਦੇ ਕਾਰਪੋਰੇਟ ਜੋਕਾਂ ਦੇ ਨਾਲ ਆ, ਉਹਨਾਂ ਦੇ ਏਜੰਡੇ ਆ ਜਿਹੜੇ ਉਹ ਲਾਗੂ ਹੁੰਦੇ ਆ ਸਾਰੀਆਂ ਸਰਕਾਰਾਂ ਦੇ। ਇਸ ਕਰਕੇ ਅਸੀਂ ਹਰੇ ਪੈਨ 'ਤੇ ਉਮੀਦ ਕਰਨ ਦੀ ਬਜਾਏ ਅਸੀਂ ਸੰਘਰਸ਼ਾਂ ਦੇ ਅਖਾੜੇ 'ਤੇ ਵੱਧ ਟੇਕ ਰੱਖਦੇ ਹਾਂ। ਅਸੀਂ ਲਾਮਬੰਦੀ ਕਰਦੇ ਹਾਂ, ਅਸੀਂ ਲੋਕਾਂ ਦੇ ਵਿੱਚ ਜਾਂਦੇ ਹਾਂ, ਅਧਿਆਪਕਾਂ ਦੇ ਵਿੱਚ ਜਾਂਦੇ ਹਾਂ, ਬੇਰੁਜ਼ਗਾਰਾਂ ਦੇ ਵਿੱਚ ਜਾਂਦੇ ਹਾਂ ਵੀ ਇਹਦਾ ਇੱਕੋ ਇੱਕ ਸਵੱਲੜਾ ਰਾਹ ਏਕੇ ਤੇ ਸੰਘਰਸ਼ ਦਾ, ਤਾਂ ਹੀ ਹਰਾ ਪੈਨ ਲੋਕਾਂ ਦੇ ਵਾਸਤੇ ਚੱਲੂਗਾ।
ਜਿਵੇਂ ਕਿ ਸਰਕਾਰ ਦੇ ਵੱਲੋਂ ਧੱਕੇਸ਼ਾਹੀ ਕੀਤੀ ਜਾ ਰਹੀ, ਕੀ ਤੁਸੀਂ ਕੱਲ ਨੂੰ ਮੁੱਖ ਮੰਤਰੀ ਸਾਹਿਬ ਨੂੰ ਮਿਲਣ ਲਈ ਜਾ ਰਹੇ ਹੋ?
ਦੇਖੋ, ਸਾਡਾ ਏਜੰਡਾ ਤਾਂ ਇਹੀ ਹੈ ਵੀ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਸਵਾਲ ਕਰਾਂਗੇ ਜਾ ਕੇ। ਇਹ ਹੁਣ ਸਰਕਾਰ, ਇਹਨਾਂ ਕੋਲੇ ਸਭ ਕੁਝ ਹੈ, ਇਹਨਾਂ ਕੋਲੇ ਜੇਲ੍ਹਾਂ, ਥਾਣੇ, ਯਾਨੀ ਇਹਨਾਂ ਕੋਲੇ ਸਿਸਟਮ ਆ।
ਕੀ ਲੱਗਦਾ ਕਿ ਜਾਣ ਦੇਣਗੇ?
ਦੇਖੋ, ਜਿਹੋ ਜਿਹਾ ਪ੍ਰਸ਼ਾਸਨ ਦਾ ਰਵੱਈਆ ਤਾਂ ਇਹੀ ਹੈ ਵੀ ਉਹ ਉਹਨਾਂ ਵੱਲੋਂ ਇਹ ਆ ਗਿਆ ਵੀ ਅਸੀਂ ਤੁਹਾਨੂੰ ਉੱਥੇ ਪਹੁੰਚਣ ਤਾਂ ਦੇਣਾ ਨਹੀਂ, ਵੀ ਸਾਡੇ ਨਾਲ ਗੱਲਬਾਤ 'ਚ ਬੈਠੋ ਤੇ ਆਓ। DSP ਦਾ ਹੁਣ ਫੋਨ ਆਇਆ ਕਿ ਤੁਸੀਂ ਸਾਡੇ ਨਾਲ ਬੈਠੋ। ਪਰ ਇਹ ਹੈ ਵੀ ਸਾਡੇ ਵੱਲੋਂ ਸਾਡਾ ਇਹ ਹੈ ਕਿ ਵੀ ਜੇ ਅਸੀਂ 5 ਮੈਂਬਰ ਬੈਠ ਵੀ ਜਾਵਾਂਗੇ, ਸਾਡਾ 12,710 ਅਧਿਆਪਕ ਹੈ ਜਿਹੜੇ ਕਿ ਪੰਜਾਬ ਦੇ ਵਿੱਚ, ਉਹ ਸਵਾਲ ਫਿਰ ਕਿਤੇ ਨਾ ਕਿਤੇ ਜਾ ਕੇ ਮੁੱਖ ਮੰਤਰੀ ਨੂੰ ਕਰਨਗੇ।
ਕਿਹੜੀਆਂ-ਕਿਹੜੀਆਂ ਮੰਗਾਂ ਨੇ ਤੁਹਾਡੀਆਂ, ਕਿਹੜੇ ਸਵਾਲ ਨੇ ਜਿਹੜੇ ਤੁਸੀਂ ਮੁੱਖ ਮੰਤਰੀ ਸਾਹਿਬ ਨੂੰ ਕਰਨਾ ਚਾਹੁੰਦੇ ਹੋ?
ਸਾਡੀਆਂ ਮੰਗਾਂ ਤਾਂ ਇਹ ਹੈ ਕਿ ਪੂਰੇ ਪੇ ਸਕੇਲ ਤੇ ਸਾਨੂੰ ਰੈਗੂਲਰ ਕੀਤਾ ਜਾਵੇ, CSR rule ਸਾਡੇ ਤੇ ਲਾਗੂ ਕੀਤੇ ਜਾਣ। ਰਹਿੰਦੇ ਸਾਥੀ ਹੈ ਜਿਹੜੇ ਸਾਡੇ, ਜਿਨ੍ਹਾਂ ਨੂੰ ਹਜੇ 6000 ਤਨਖਾਹ ਮਿਲਦੀ ਹੈ, 120 ਦੇ ਕਰੀਬ ਸਾਥੀ ਹੈ, ਉਹਨਾਂ ਨੂੰ ਰੈਗੂਲਰਾਈਜੇਸ਼ਨ ਦੇ ਆਰਡਰ ਦਿੱਤੇ ਜਾਣ। ਤੇ 145 ਅਧਿਆਪਕ ਹੈ ਜਿਹੜੇ ਕਿ ਜਿਨ੍ਹਾਂ ਦੇ 10 ਸਾਲ ਹਜੇ ਕੰਪਲੀਟ ਨਹੀਂ ਹੁੰਦੇ, ਜਿਹੜੀ ਇਹਨਾਂ ਨੇ ਸ਼ਰਤ ਲਾਈ ਹੈ। ਉਹਦੇ ਵਿੱਚ ਫਲੋਰ ਮੀਟਿੰਗ ਕੀਤੀ ਸੀ ਮੁੱਖ ਮੰਤਰੀ ਨੇ ਉਹਨਾਂ ਦੇ ਨਾਲ ਕਿ ਉੱਥੇ ਤਨਖਾਹ ਵਾਧੇ ਦੀ ਗੱਲ ਕੀਤੀ ਸੀ, ਉਹਨਾਂ ਦੇ ਮੁਤਾਬਕ ਉਹ ਤਨਖਾਹ ਵਾਧਾ ਉਹਨਾਂ ਦਾ ਹੋਣਾ ਚਾਹੀਦਾ, ਸਾਡੀ ਇਹ ਮੰਗ ਹੈ। ਲੇਕਿਨ ਸਾਡਾ ਇਹਨਾਂ ਨੇ ਜੋ ਪਾਲਿਸੀ ਦੇ ਮੁਤਾਬਕ ਡਾਈਨ ਕਾਡਰ ਬਣਾਇਆ, ਸਾਡੀ ਕੋਈ ਪੋਸਟ ਨਹੀਂ ਹੈਗੀ, ਸਾਨੂੰ ਪੋਸਟ ਦੇ ਉੱਪਰ ਲਿਆ ਕੇ, ਮਤਲਬ ਜੇ ਉਹ ਅਸੀਂ ਕੰਮ ਕਰ ਰਹੇ ਹਾਂ, ਸਾਡੀ ਕੁਆਲੀਫਿਕੇਸ਼ਨ ਦੇ ਆਧਾਰ ਤੇ ਸਾਨੂੰ ਪੋਸਟ ਦਿੱਤੀ ਜਾਵੇ, ਕੁਆਲੀਫਿਕੇਸ਼ਨ ਦੇ ਆਧਾਰ ਤੇ ਸਾਡੀਆਂ ਜਿਹੜੀਆਂ ਤਨਖਾਹਾਂ ਬਣਾਈਆਂ ਜਾਣ, ਸਕੇਲ ਬਣਾਏ ਜਾਣ। ਜੇ NTT ਹੈ ਤਾਂ ਉਹਨੂੰ NTT ਦਾ ਸਕੇਲ ਦਿੱਤਾ ਜਾਵੇ, ETT ਹੈ ਤਾਂ ਉਹਨੂੰ ETT ਦਾ ਸਕੇਲ ਦਿੱਤਾ ਜਾਵੇ, BEd ਆ ਤਾਂ ਉਹਨੂੰ BEd ਦਾ ਸਕੇਲ ਦਿੱਤਾ ਜਾਵੇ। ਸਾਡੀਆਂ ਮੰਗਾਂ ਇਹ ਹੈ। ਤੇ ਦੂਜੀ ਗੱਲ ਇਹ ਹੈ ਵੀ ਜਿਹੜੀ ਤੁਸੀਂ ਇਹ ਕਹੀ ਹੈ ਵੀ ਕੀ ਮਤਲਬ ਸਰਕਾਰ ਸਾਡੇ ਤੋਂ ਕੁਐਸਚਨ ਕਰਨ ਜਾਣ ਦੇਊਗੀ, ਉਹ ਅਸੀਂ ਫਿਰ ਆਪ ਦਾ ਫੈਸਲਾ ਹਜੇ ਕੀਤਾ ਹੋਇਆ ਵੀ ਅਸੀਂ ਜਾਵਾਂਗੇ।
ਮੈਡਮ, ਕਿਵੇਂ ਦੇਖਦੇ ਹੋ ਕਿ ਬੱਚਿਆਂ ਦੇ ਸਾਹਮਣੇ ਹੀ ਟੀਚਰਾਂ ਨੂੰ ਡਿਟੇਨਡ ਕੀਤਾ ਜਾਂਦਾ ਹੈ, ਸਕੂਲਾਂ ਦੇ ਵਿੱਚ ਪੁਲਿਸ ਭੇਜੀ ਜਾਂਦੀ ਹੈ, ਇਹੋ ਜਿਹੇ ਵਤੀਰੇ ਨੂੰ ਕਿਵੇਂ ਦੇਖਦੇ ਹੋ?
ਸਰ, ਇਹ ਹੈਗਾ ਵੀ ਬਹੁਤ ਮੰਦਭਾਗੀ ਇਹ ਗੱਲ ਹੈਗੀ ਹੈ ਵੀ ਜਿਹੜਾ ਇਸ ਤਰ੍ਹਾਂ ਵੀ ਅੱਜ ਤੱਕ ਪਹਿਲੀ ਵਾਰ ਹੋਇਆ ਵੀ ਸਕੂਲਾਂ ਦੇ ਵਿੱਚ ਮਤਲਬ ਟੀਚਰ ਕੋਲੇ ਪੁਲਿਸ ਵਾਲੇ ਬਹਿੰਦੇ ਨੇ ਜਾ ਕੇ, ਬਹੁਤ ਗੰਦਾ ਮਾਹੌਲ ਕਰਦੇ ਨੇ ਜਾ ਕੇ। ਬੱਚੇ ਡਰ ਚੁੱਕੇ ਸੀ ਉਸ ਦਿਨ, ਬਹੁਤ ਵਧੀਆ ਮਾਹੌਲ ਨਹੀਂ ਆਪਾਂ ਇਸ ਨੂੰ ਗਿਣ ਸਕਦੇ। ਬਟ ਫਿਰ ਵੀ ਮੈਂ ਮੰਗਾਂ ਵੱਲ ਜ਼ਿਆਦਾ ਧਿਆਨ ਦੇਵਾਂਗੀ। ਇਹ ਤਾਂ ਚਲੋ ਜ਼ਿੰਦਗੀ 'ਚ ਵੀ ਹੁੰਦੀਆਂ ਆਈਆਂ ਨੇ, ਪਹਿਲਾਂ ਵਾਲੀਆਂ ਸਰਕਾਰਾਂ ਵੀ ਇਸੇ ਤਰ੍ਹਾਂ ਹੀ ਸਾਡੇ ਨਾਲ ਕਰਦੀਆਂ ਰਹੀਆਂ ਨੇ, ਕੋਈ ਪਹਿਲੀ ਵਾਰ ਨਹੀਂ ਸਾਡੇ ਨਾਲ ਹੋਇਆ। ਸੋ ਜਿਹੜੀ ਸਾਡੇ ਕੋਲੇ ਬਾਰ-ਬਾਰ ਗੱਲ ਉੱਠ ਰਹੀ ਹੈ ਵੀ ਸਾਡੇ 10 ਸਾਲ ਵਿੱਚ ਪੂਰੇ ਕੀਤੇ ਜਾਂਦੇ ਨੇ ਤੇ ਫਿਰ ਸਾਨੂੰ ਰੈਗੂਲਰ ਕੀਤਾ ਗਿਆ, ਨੋ। ਕਿਉਂਕਿ ਜਿਹੜੇ 10 ਸਾਲ ਹੈ ਨਾ ਜੀ, ਜਦੋਂ ਅਸੀਂ ਈ ਪੰਜਾਬ ਤੇ ਚੜਾਇਆ ਗਿਆ ਤਾਂ ਜਾਂ you DISE ਦੇ ਉੱਤੇ ਅਸੀਂ 10 ਸਾਲ ਚੜਾਏ ਗਏ, ਤਾਂ ਸਾਡਾ ਕੀ ਸੀਗਾ ਜਿਹੜਾ 28 ਜੁਲਾਈ 2023 ਤੋਂ ਹੀ 2 ਸਾਲ ਗਿਣੇ ਗਏ ਨੇ। ਘੱਟੋ ਘੱਟ ਜੇ ਸਾਡੇ 10 ਸਾਲ ਵਿੱਚ ਮੈਂਸ਼ਨ ਕੀਤੇ ਗਏ ਹੁੰਦੇ ਤਾਂ ਅਸੀਂ ਉੱਥੇ ਡਾਟਾ ਤਾਂ ਭਰਦੇ ਨਾ।
ਡਾਟਾ ਤਾਂ ਈਵਨ ਜਿਹੜੀ ਸਰਕਾਰ ਹੁੰਦੀ ਹੈ ਸਾਡੀ ਪੰਜਾਬ ਤੋਂ ਜਾਂ ਯੂਡਾਇਸ ਤੋਂ ਵੀ ਉੱਤੋਂ ਚੱਕਦੀ ਹੈ, ਤਾਂ ਅੱਗੇ ਸਾਨੂੰ ਕੋਈ ਪ੍ਰਮੋਸ਼ਨ ਦੇਣੀ ਜਾਂ ਕੁਝ ਵੀ ਦੇਣਾ ਹੁੰਦਾ ਤਾਂ ਤਾਂ ਹੀ ਹੁੰਦੀ ਹੈ। ਬਟ ਮੈਂ ਤੁਹਾਨੂੰ ਇੱਕ ਜਨਰਲੀ ਜੀ ਗੱਲ ਲਾ ਲਓ, ਮੇਨਲੀ ਗੱਲ ਲਾ ਲਓ, ਸਾਡੇ ਨਾਲ ਕੀਤਾ ਕੀ ਹੈ ਸਰਕਾਰ ਨੇ? ਅਸੀਂ ਪਹਿਲਾਂ EGS AISTR volunteer ਹੁੰਦੇ ਸੀ, ਉਹਦਾ ਨਾਂ ਚੇਂਜ ਕਰਕੇ ਐਸੋਸੀਏਟ ਪ੍ਰੀ ਪ੍ਰਾਇਮਰੀ ਅਧਿਆਪਕ ਰੱਖਤਾ, ਲੇਕਿਨ ਉਹਦਾ ਨਾਮ ਚੇਂਜ ਕੀਤਾ ਗਿਆ। ਜਿਵੇਂ ਕਿ EGS ਦਾ ਨਾਮ AI ਕੀਤਾ ਗਿਆ ਸੀ, ਇਹ ਨਾਮ ਚੇਂਜ ਕਰਕੇ ਜੀ 58 ਸਾਲ ਦੀ ਜਿਹੜੀ ਸਾਡੀ ਹੈਗੀ ਜੋਬ ਉਹ ਪੱਕੀ ਕਰ ਦਿੱਤੀ ਗਈ। 6 ਤੋਂ 18,000 ਤੱਕ ਜਿਹੜੀ ਸਾਡੀ ਸੀ ਤਨਖਾਹ ਕਰ ਦਿੱਤੀ ਗਈ। ਹੋਰ ਇਸ ਸਰਕਾਰ ਨੇ ਸਾਡਾ ਕੁਛ ਨਹੀਂ ਕੀਤਾ। ਦੂਜੀ ਗੱਲ ਮੈਂ ਇਹ ਤੁਹਾਨੂੰ ਦੱਸਾਂ ਵੀ ਇਹੀ CM ਸਾਹਿਬ ਕਹਿੰਦੇ ਹੁੰਦੇ ਸੀ ਵੀ ਦੇਖੋ ਜੀ, ਤੁਸੀਂ ਸਿੱਧੇ ਆਓ, ਸਿੱਧੇ ਮਿਲੋ, ਸਾਡੀ ਸਰਕਾਰ ਬਣਾਓ। ਸਾਡੇ ਧਰਨਿਆਂ ਦੇ ਵਿੱਚ ਆ ਕੇ ਇਹ ਗੱਲਾਂ ਕਰਦੇ ਹੁੰਦੇ ਸੀ ਵੀ 6000 ਤਾਂ ਵੇਖੋ ਮਾਲੀ ਲਈ ਜਾਂਦਾ, ਸਾਡੇ ਘਾਹ ਪੱਟਣ ਵਾਲਾ ਲਈ ਜਾਂਦਾ, ਸਾਡੇ ਰੋਟੀ ਪਕਾਉਣ ਵਾਲੀ ਲੈ ਰਹੀ ਹੈ। ਤੁਸੀਂ ਇੰਨੇ ਪੜ੍ਹੇ ਲਿਖੇ ਹੋਏ 6000 'ਤੇ ਸਾਰਾ ਦਿਨ ਕੰਮ ਕਰਦੇ ਹੋ। ਅਸੀਂ 6000 'ਤੇ ਵੀ ਜੁੱਤੀਆਂ ਖਾਂਦੇ ਸੀ ਅਤੇ 18 'ਤੇ ਵੀ ਖਾਂਦੇ ਹਾਂ। ਅੱਜ ਸਾਡੇ ਨਾਲ ਸਕੂਲਾਂ ਵਿੱਚ ਵਤੀਰਾ ਕੀ ਹੋ ਰਿਹਾ, ਉਹਦੇ ਬਾਰੇ ਵੀ ਮੈਂ ਦੱਸਣਾ ਚਾਹੂੰਗੀ, ਕਿਉਂਕਿ ਅਸੀਂ ਪ੍ਰੀ ਨਰਸਰੀ ਦੀਆਂ ਜਿਹੜੀਆਂ ਕਲਾਸਾਂ, ਜਿਵੇਂ ਮੇਰਾ ਸਕੂਲ 7 ਤੋਂ 12 ਲੱਗਦਾ ਹੈ, 7 ਤੋਂ 10 ਵਜੇ ਤੱਕ ਛੁੱਟੀ ਹੁੰਦੀ ਹੈ, 10 ਵਜੇ ਤੱਕ ਛੁੱਟੀ ਸਾਡੇ ਬੱਚੇ ਬੈਠੇ ਰਹਿੰਦੇ ਨੇ। ਉਸ ਤੋਂ ਬਾਅਦ ਜਿਹੜੇ ਸਾਡੇ ਰੈਗੂਲਰ ਟੀਚਰ ਆ, ਉਹ ਸਾਡੇ 'ਤੇ ਇਹ ਉਮੀਦ ਲਾਈ ਬੈਠੇ ਆ ਵੀ ਇਹਨਾਂ ਦੇ ਟੀਚਰ ਬੱਚੇ ਜਾਣ ਅਤੇ ਦੂਸਰੀਆਂ ਕਲਾਸਾਂ ਪੜ੍ਹਾਉਣ। ਤਾਂ ਈਵਨ ਅਸੀਂ ਪਹਿਲੀ ਤੋਂ ਲੈ ਕੇ ਪੰਜਵੀਂ ਤੱਕ ਜੋ ਅਧਿਆਪਕ ਛੁੱਟੀ 'ਤੇ ਹੁੰਦਾ, ਕੋਈ ਵੀ ਕੁਛ ਵੀ ਉੱਥੇ ਕੰਮ ਹੈ ਤਾਂ ਸਾਨੂੰ ਸੌਂਪ ਦਿੱਤਾ ਜਾਂਦਾ। A to Z ਕੰਮ ਜਿਹੜਾ ਇਕੁਅਲ ਕੰਮ ਅਸੀਂ ਉਹਨਾਂ ਦੇ ਬਰਾਬਰ ਕਰਦੇ ਹਾਂ, ਅਤੇ ਬਟ ਸਰਕਾਰ ਆ ਜਿਹੜੀ ਉਹ ਸਾਡੇ ਨਾਲ ਧੋਖਾ ਹਰ ਰੋਜ਼ ਕਰਦੀ ਹੈ। ਅਤੇ ਜਿਹੜੀ ਗੱਲ ਰਹੀ ਕੱਲ੍ਹ ਜਾਣ ਦੀ, ਅਸੀਂ ਸ਼ਮੂਲੀਅਤ ਜ਼ਰੂਰ ਕਰਾਂਗੇ, ਜਿੰਨੀ ਸਾਡੀ ਵਾਹ ਲੱਗੀ ਜ਼ਰੂਰ ਕਰਾਂਗੇ, ਕਿਉਂਕਿ ਮੰਤਰੀ ਸੰਤਰੀ ਗੱਲਾਂ ਕਰ ਜਾਂਦੇ ਆ ਸਟੇਜਾਂ ਦੇ ਉੱਤੇ ਅਤੇ ਪਰ ਮਿਲਣ ਲਈ ਬਿਲਕੁਲ ਤਿਆਰ ਨਹੀਂ ਹੁੰਦੇਗੇ। ਅੱਜ ਮੇਰੇ 8 ਸਾਲ ਰਹਿੰਦੇ ਆ, ਸਾਡੀ ਕੋਈ ਪੈਨਸ਼ਨ ਨਹੀਂ, ਸਾਡਾ ਕੋਈ ਮੈਡੀਕਲ ਨਹੀਂ। ਮੇਰੇ 2 ਆਪਰੇਸ਼ਨ ਹੋਏ ਹੋਏ ਨੇ, ਮੈਨੂੰ ਪਤਾ ਵੀ ਮੈਂ 18,000 'ਚ ਕਿਵੇਂ ਕਰਾਏ ਹੋਣਗੇ ਬੱਚੇ, ਮੈਂ ਕਿਵੇਂ ਪੜ੍ਹਾਏ ਹੋਣਗੇ। ਸਾਡੇ ਕੁੜੀਆਂ ਦੇ ਇਸ ਟਾਈਮ ਘਰਾਂ ਦੇ ਵਿੱਚ 18,000 ਤੱਕ ਹੀ ਉਹਨਾਂ ਦੇ ਘਰ ਦੇ ਵਿੱਚ 5 ਜੀਅ ਖਾਣ ਵਾਲੇ ਹੁੰਦੇ ਆ, ਅਤੇ ਆਟਾ ਵੀ ਘਰੇ ਕਈ ਵਾਰ ਮੁੱਕਿਆ ਪਿਆ ਹੁੰਦਾ, ਅਤੇ ਗੁਰਦੁਆਰੇ ਤੋਂ ਕੁੜੀ ਮੌੜਾਂ ਤੋਂ ਗੁਰਦੁਆਰੇ ਦੇ ਵਿੱਚੋਂ ਕਿੱਲੋ ਆਟਾ ਲੈ ਕੇ ਆਉਂਦੀ ਹੈ ਕਿ ਉਸ ਦੇ ਹਾਲਾਤ ਇਸ ਤਰ੍ਹਾਂ ਦੇ ਹੋਏ ਪਏ ਨੇ। ਪਰ ਮੈਂ ਸਰਕਾਰ ਦੀ ਮਦਰ ਨੂੰ ਵੀ ਇਹ ਪੁੱਛਣਾ ਚਾਹੂੰਗੀ, ਇੱਕ ਵਾਰ ਤਾਂ ਉਹ ਕਹਿੰਦੇ ਹੁੰਦੇ ਸੀਗੇ ਵੀ ਇਹ ਮੇਰੀਆਂ ਧੀਆਂ ਨੇ, ਇਹ ਮੇਰੇ ਭੈਣਾਂ ਨੇ, ਮੇਰੇ ਸਿੱਧੇ ਦਰਵਾਜ਼ੇ ਆ ਜੀ, ਮੈਂ ਤਾਂ ਜੀ ਪਿੰਡ ਵਿੱਚ ਰਹਿੰਦੀ ਹਾਂ, ਆਹ ਮੇਰਾ ਦਰਵਾਜ਼ਾ ਅਤੇ ਸਿੱਧੇ ਤੌਰ 'ਤੇ ਆਓ। ਪਰ ਮੇਰੇ ਹਿਸਾਬ ਦੇ ਨਾਲ ਤਾਂ ਉਹ ਮਹਿਲਾਂ ਦੇ ਵਿੱਚ ਰਹਿਣ ਲੱਗ ਗਈ। ਅਸੀਂ ਸੰਗਰੂਰ ਦੇ ਵਿੱਚ ਕਿੰਨੇ ਵਾਰ ਗਏ ਹਾਂ ਅਤੇ ਸਾਨੂੰ ਤਾਂ ਉਹ ਮਹਿਲ ਮਿਲੇ ਨਹੀਂ, ਨਾ ਉਹ ਸਾਨੂੰ ਕੋਈ ਦਰਵਾਜ਼ੇ ਮਿਲੇ ਆ, ਤਾਂ ਅਸੀਂ ਤਾਂ ਉੱਥੇ ਦੇ ਉੱਥੇ ਖੜ੍ਹੇ ਹੋਏ ਹਾਂ।
ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਨੇ ਕਿ ਮੈਂ ਪਿੰਡਾਂ 'ਚ ਹੀ ਹੁੰਨਾ।
ਉਹ ਤਾਂ CM house ਤੋਂ ਬਾਹਰ ਹੀ ਨਹੀਂ ਆਉਂਦੇਗੇ, ਸ਼ਕਲ ਨਹੀਂ ਦੇਖੀ ਅੱਜ ਤੱਕ ਅਸੀਂ, ਕਿਉਂਕਿ ਉਹਨਾਂ ਨਾਲ ਮੀਟਿੰਗ ਕਰਨੀ ਤਾਂ ਬਹੁਤ ਵੱਡੀ ਗੱਲ ਹੈ। ਮੈਂ ਕਹਿੰਦੀ ਰਾਜੇ ਮਹਾਰਾਜੇ ਹੈ ਨਾ ਜਿਹੜੇ, ਉਹ ਵੀ ਕਿਸੇ ਵੇਲੇ ਇੱਕ ਵਾਰੀ ਮਿਲਲੇ ਹੋਣਗੇ ਸਾਲ ਛਮਾਹੀ, ਪਰ ਇਹ ਬੰਦਾ ਸਾਨੂੰ 3.5 ਸਾਲਾਂ ਦੇ ਵਿੱਚ ਨਹੀਂ ਮਿਲਿਆ ਸੀ, ਇਹਦੀ ਪਰਛਾਈ ਵੀ ਨਹੀਂ ਦੇਖੀ ਗੀ।
ਕਿੰਨੀ ਕੁ ਵਾਰ ਤੁਸੀਂ ਗਏ ਹੋ ਮੀਟਿੰਗ ਦੇ ਲਈ?
ਬਹੁਤ ਵਾਰ ਗਏ ਹਾਂ ਜੀ, ਅਣਗਿਣਤ ਗਏ ਆ, ਤੁਹਾਡੇ ਸਾਹਮਣੇ ਦਸੀਏ। ਪਰ ਪਿਛਲੀਆਂ ਸਰਕਾਰਾਂ ਦੀ ਮੈਂ ਇੱਕ ਗੱਲ ਕਰਦੀ ਆ, ਬਾਦਲ ਸਾਹਿਬ ਦੀ ਇੱਕ ਉਹਨਾਂ 'ਚ ਤੁਸੀਂ ਇਹ ਲਾ ਲਓ ਵੀ ਇਹ ਜਿਹਾ ਕੋਈ ਨੁਸਖਾ ਸੀ ਉਹਨਾਂ ਕੋਲੇ, ਉਹ ਕਹਿੰਦੇ ਸੀ ਵੀ ਸਾਰੀਆਂ ਖੇਡਾਂ ਖੇਡ ਲਈਆਂ, ਭੜਪੂੰਜੀ ਖੇਡ ਨਹੀਂ ਖੇਡੀ। ਉਹ ਸਾਨੂੰ ਇਹ ਸ਼ਬਦ ਪਾ ਕੇ ਤੇ ਸਾਡੇ ਸਿਰ ਤੇ ਹੱਥ ਰੱਖ ਲੈਂਦੇ ਸੀ ਵੀ ਬੀਬਾ ਤੁਸੀਂ ਇੱਕ ਸੜਕ ਤੇ ਬੈਠੇ ਸੀਗੇ, ਨਹੀਂ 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 ਬੈਠੋ, ਇਸ ਤਰ੍ਹਾਂ ਬਰਿਆ ਕੇ ਸਾਨੂੰ। ਪਰ ਮੈਂ ਉਹਨਾਂ ਦੇ ਨਾਲ 72 ਮੀਟਿੰਗਾਂ ਕੀਤੀਆਂ ਤੇ 5 ਬੈਚ ETT ਦੇ ਲੈ ਕੇ ਆਈ। ਤਾਂ ਜਿਹੜੇ ਅੱਜ ਮੇਰੇ ਆਹ ਖੜੇ ਨੇ ਟੀਚਰ ETT ਕਰਕੇ, ਇਹਨਾਂ ਨੇ ਵੀ ਬਹੁਤ ਆਪਦੀ ਮਤਲਬ ਯੂਨੀਅਨ ਦੇ ਵਿੱਚ ਮੈਡਮ ਨੇ ਕੰਮ ਕੀਤਾ। ਸੋ ਸਮੇਂ ਸਮੇਂ ਸਿਰ ਅਸੀਂ ਇਕੱਠੇ ਕੰਮ ਕਰਦੇ ਰਹਿੰਦੇ ਹਾਂ। ਪਰ ਸਾਨੂੰ ਇਸ ਸਰਕਾਰ 'ਤੇ ਇਹੀ ਗੁੱਸਾ ਹੈ ਵੀ ਇਹ ਸਰਕਾਰ ਨੇ ਸਿਰਫ ਵਿਆਹ ਕਰਾਏ ਆ। ਹੁਣ ਅੱਜ ਦੀ ਖਬਰ ਮੈਂ ਦੱਸਾਂ, ਕਿਸੇ ਨੇ ਕਿਹਾ ਵੀ ਛੜਿਆਂ ਦੀ ਯੂਨੀਅਨ ਬਣ ਗਈ, ਵੀ 30 ਸਾਲ ਤੋਂ ਉੱਪਰ ਮੁੰਡਿਆਂ ਦੇ ਵਿਆਹ ਨਹੀਂ ਹੋ ਰਹੇਗੇ। ਉਹਨਾਂ ਨੇ ਚਿੱਠੀ ਕੱਢੀ ਹੈ ਸਰਕਾਰ ਨੂੰ। ਤੇ ਅਸੀਂ ਆਖਿਆ ਇਦੋਂ ਵੱਡੀ ਕੀ ਗੱਲ ਹੋ ਸਕਦੀ ਹੈ, ਸਰਕਾਰ 'ਚ ਤਾਂ ਵਿਆਹ ਹੀ ਹੁੰਦੇ, ਕੰਮ ਤਾਂ ਹੁੰਦੇ ਹੀ ਨਹੀਂ। ਜਾਂਦੀ ਜਾਂਦੀ ਸਰਕਾਰ ਹੋ ਸਕਦਾ ਜਿਹੜਾ ਸਾਲ ਰਹਿੰਦਾ ਵੀ ਕਿਸੇ ਮੁੰਡਿਆਂ ਦੇ ਵਿਆਹ ਕਰਾ ਜਾਵੇ, ਕੋਈ ਭਲੇ ਕਰ ਜਾਵੇ, ਹੋਰ ਕੁਛ ਨਹੀਂ। ਪਰ ਸਾਡੇ ਲਈ ਸਰਕਾਰ ਨੇ ਅਜੇ ਤੱਕ ਤਿਉਂ ਦੀ ਤਿਉਂ ਨਹੀਂ ਕੀਤਾ ਗਾ, ਕੁਛ ਵੀ ਕੰਮ ਨਹੀਂ ਕੀਤਾ ਸਾਡੇ ਲਈ। 18,000 ਅੱਜ ਵੀ 6,000 ਵਰਗਾ, ਪਰ ਸ਼ੋਸ਼ਣ ਸਾਡਾ ਸਭ ਤੋਂ ਵੱਧ ਹੋ ਰਿਹਾ ਜੀ।
ਸੁਨਾਮ ਮਤਲਬ ਮੈਂ ਕਹਿੰਦੇ ਆ ਵੀ ਅੱਜ ਤੱਕ ਸਰਕਾਰਾਂ ਬਹੁਤ ਬਣੀਆਂ, ਜਦੋਂ ਦਾ ਸਾਡਾ ਭਾਰਤ ਦੇਸ਼ ਆਜ਼ਾਦ ਹੋਇਆ ਵੀ ਉਦੋਂ ਤੋਂ ਲੈ ਕੇ ਕਹਿੰਦੇ ਐ ਨਹੀਂ ਹੋਇਆ ਵੀ ਜਹਾਜ਼ ਮੁੱਖ ਮੰਤਰੀ ਲਈ 2 ਮਿੰਟਾਂ ਲਈ ਉੱਡਿਆ ਹੋਵੇ, ਇਸ ਸਰਕਾਰ ਦੇ ਵਿੱਚ ਹੋਇਆ। ਸੁਨਾਮ ਊਧਮ ਸਿੰਘ ਨੂੰ ਮਤਲਬ ਸ਼ਰਧਾਂਜਲੀ ਦੇਣ ਤੋਂ ਬਾਅਦ ਜਿਹੜਾ ਉੱਥੋਂ ਦਾ ਜਿੱਥੇ ਉਹਨਾਂ ਨੇ ਰੈਲੀ ਕਰਨ ਜਾਣਾ ਸੀਗਾ, ਉੱਥੋਂ ਤੱਕ ਜਾਣੀ ਇੱਕ ਸ਼ਹਿਰ ਦੇ ਵਿੱਚ 2 ਮਿੰਟ ਦਾ ਰਸਤਾ ਸੀਗਾ ਬਾਈ ਰੋਡ, ਉੱਥੇ ਵੀ ਜਾਣੀ ਜਹਾਜ਼ ਉੱਡਿਆ। ਜਾਣੀ ਇਹ ਮੁੱਖ ਮੰਤਰੀ ਸਾਹਿਬ ਸਾਡੇ ਜਹਾਜ਼ ਤੋਂ ਥੱਲੇ ਪੈਰ ਨਹੀਂ ਲਾਉਂਦੇ, ਇਹ ਕਹਿ ਲਈਏ ਵੀ ਇਹ
ਮੁੱਖ ਮੰਤਰੀ ਬਿਆਨਾਂ ਦੇ ਵਿੱਚ ਤਾਂ ਇਹ ਕਹਿੰਦੇ ਨੇ ਕਿ ਸਰਕਾਰ ਹੀ ਸੱਥਾਂ ਦੇ ਵਿੱਚੋਂ ਦੀ ਚੱਲ ਰਹੀ ਹੈ।
ਇਹ ਵੋਟਾਂ ਤੋਂ ਪਹਿਲਾਂ ਸੀ, ਇਹ ਵੋਟਾਂ ਤੋਂ ਪਹਿਲਾਂ ਦੇ ਵਾਅਦੇ ਸੀ ਜਾਂ ਕਹਿ ਲਓ ਗੱਲਾਂ ਸੀਗੀਆਂ ਵੀ ਅੱਜ ਦੀ ਮੇਰੇ ਜੋ ਅਸੀਂ ਇਸ ਸਰਕਾਰ ਦੇ ਨਾਲ ਮੀਟਿੰਗ ਕੀਤੀ ਹੈ, ਸਾਡੇ ਨਾਲ ਇਹ ਵਾਅਦਾ ਕੀਤਾ ਸੀਗਾ ਜਦੋਂ ਸਾਡੇ ਨਾਲ 18,000 ਕੀਤਾ ਸੀ, ਉਦੋਂ ਇਹ ਕਿਹਾ ਸੀ ਕਿ ਆਹ ਤੁਸੀਂ ਲੈ ਲਓ, ਸਾਡੇ ਸਿਸਟਮ ਸਾਨੂੰ ਸਮਝ ਨਹੀਂ ਆ ਰਿਹਾ, ਸਾਡੇ ਕੋਲੇ ਇੰਨਾ ਖਜ਼ਾਨਾ ਭਰਿਆ ਹੋਇਆ ਨਹੀਂ, ਪਿਛਲੀਆਂ ਸਰਕਾਰਾਂ ਖਜ਼ਾਨਾ ਖਾਲੀ ਕਰ ਗਈਆਂ, ਵੀ ਹੁਣ ਅਸੀਂ ਮਤਲਬ ਕਿ ਇਹ ਕਹਿੰਦੇ ਆ ਵੀ 4 ਮਹੀਨਿਆਂ ਨੂੰ ਮੁੱਖ ਮੰਤਰੀ ਨੇ ਇਹ ਕਿਹਾ ਸੀ ਵੀ 4 ਮਹੀਨਿਆਂ ਨੂੰ ਮੇਰੇ ਨਾਲ ਦੁਬਾਰਾ CM house ਤੇ ਜਾ ਕੇ ਬਹਿ ਲਿਓ। ਤੇ ਉਹ ਮੀਟਿੰਗਾਂ ਮੈਂ ਅੱਜ ਰਿਟਰਨ ਨਹੀਂ ਕਢਵਾ ਕੇ ਲੈ ਕੇ ਆਈ, ਘੱਟੋ ਘੱਟ 4 ਮੀਟਿੰਗਾਂ ਤਾਂ ਆ ਜਿਮਣੀ ਚੋਣਾਂ ਲੁਧਿਆਣਾ ਤੋਂ ਬਾਅਦ ਮੁੱਕਰ ਗਏ, ਉਦੋਂ ਪਹਿਲਾਂ ਤਾਂ ਪਤਾ ਨਹੀਂ ਮਿਲੀਆਂ ਹੀ ਕਿੰਨੀਆਂ ਸੀਗੀਆਂ। ਘੱਟੋ ਘੱਟ ਇਹ ਕਹਿ ਲਈਏ ਵੀ ਜਦੋਂ ਅਸੀਂ ਉਸ ਦਰਵਾਜ਼ੇ ਤੇ ਜਾਂਦੇ ਹਾਂ ਵੀ ਮੁੱਖ ਮੰਤਰੀ ਸਾਹਿਬ ਨੂੰ ਮਿਲਣਾ, ਸਾਡੇ ਕੋਲ ਆਹ ਲੈਟਰ ਹੈ, ਤੇ ਉਹ ਕਹਿੰਦੇ ਕਿਹੜੀ ਮੀਟਿੰਗ, ਸਾਡੇ ਕੋਲ ਕੋਈ ਇਹਦੇ ਬਾਰੇ ਸਾਡੇ ਕੋਲ ਰਿਟਰਨ ਨਹੀਂ ਆਇਆ ਹੋਇਆ। ਸਾਡੇ ਮੁੱਖ ਮੰਤਰੀ ਸਾਹਿਬ ਤਾਂ ਉਡਾਰੀਆਂ ਹੀ ਲਾਉਂਦੇ ਫਿਰਦੇ ਆ ਪੰਜਾਬ ਦੇ ਵਿੱਚ, ਕਦੇ ਉਹ ਗੁਜਰਾਤ ਚਲੇ ਜਾਂਦੇ ਆ, ਕਦੇ ਉਹ ਹਰਿਆਣਾ ਚਲੇ ਜਾਂਦੇ ਆ, ਕਦੇ ਉਹ ਦਿੱਲੀ ਚਲੇ ਜਾਂਦੇ ਆ। ਜਾਣੀ ਕਿ ਜਦੋਂ ਲੋਕਾਂ ਦੇ ਹਿੱਤਾਂ ਦੀ ਗੱਲ ਆਉਂਦੀ ਹੈ, ਇਹ ਨਹੀਂ ਕਰਦੇ ਪੂਰੀ।
ਕਿਉਂਕਿ ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਨੇ ਕਿ ਨਹੀਂ ਆਮ ਲੋਕਾਂ ਦੀ ਸਰਕਾਰ ਹੈ, ਕੀ ਲੱਗਦਾ ਕਿਤੇ ਤੁਸੀਂ ਕੁਝ ਖਾਸ ਹੋਵੋ ਜਾਂ ਤੁਹਾਨੂੰ ਮਿਲਦੇ ਨਹੀਂ ਜਾਂ ਤੁਹਾਨੂੰ ਮੀਟਿੰਗ ਨਹੀਂ ਦਿੰਦੇ?
ਦੇਖੋ, ਉਦੋਂ ਤਾਂ ਅਸੀਂ ਇਹਨਾਂ ਲਈ ਆਮ ਸੀ ਨਾ, ਜਦੋਂ ਇਹਨਾਂ ਨੇ ਵੋਟਾਂ ਲੈਣੀਆਂ ਸੀਗੀਆਂ, ਜਦੋਂ ਅਸੀਂ ਇਹਨਾਂ ਦੇ 92 MLA ਜਿਤਾ ਕੇ ਭੇਜੇ ਸੀ, ਸਾਡੇ ਆਮ ਲੋਕਾਂ ਦੇ ਨਾਲ ਹੀ ਇਹਨਾਂ ਮਤਲਬ ਕਿ 92 MLA ਬਣਾਏ ਆ। ਅਸੀਂ ਖਾਸ ਇਸ ਕਰਕੇ ਹੋ ਸਕਦੇ ਹਾਂ, ਅਸੀਂ ਆਪਣੀ ਆਵਾਜ਼ ਚੁੱਕਦੇ ਹਾਂ, ਅਸੀਂ ਆਪਣੀਆਂ ਮੰਗਾਂ ਮੰਨਦੇ ਹਾਂ। ਯਾਨੀ ਕਿ ਇਹ ਕਹਿ ਲਈਏ ਵੀ ਸਰਕਾਰ ਨੂੰ ਇਹ ਗੱਲ ਹਜਮ ਨਹੀਂ ਆ ਰਹੀ, ਸਾਡਾ ਮੂੰਹ ਆ ਜਿਹੜਾ ਉਹ 18,000 ਦੇ ਤਨਖਾਹ ਵਾਧਾ ਦੇ ਕੇ ਸਾਡਾ ਮੂੰਹ ਬੰਦ ਕਰਨਾ ਚਾਹੁੰਦੀ ਹੈ ਸਰਕਾਰ। ਇਹ ਹੋਣਾ ਨਹੀਂ ਜਿੰਨਾ ਚਿਰ ਇਹ ਜਿਹੜੀ ਇਹਨਾਂ ਨੇ ਗਰੰਟੀ ਕੀਤੀ ਸੀ ਉਹ ਪੂਰੀ ਨਹੀਂ ਕਰਦੇ। ਜਿੰਨਾ ਚਿਰ ਸਾਰੇ ਕੱਚੇ ਅਧਿਆਪਕਾਂ ਨੂੰ, ਜਿੰਨੇ ਕਿ 13,000 ਅਧਿਆਪਕਾਂ ਸੀ, ਪੂਰੀਆਂ ਸਹੂਲਤਾਂ ਦੇ ਕੇ ਪ੍ਰੀ ਪ੍ਰਾਇਮਰੀ ਐਸੋਸੀਏਟ ਅਧਿਆਪਕ ਹੈ ਜਿਹੜੇ ਉਹ ਪੋਸਟ ਦੀ ਮੰਗ ਕਰ ਰਹੇ ਆ, ਸਕੇਲ ਦੀ ਮੰਗ ਕਰ ਰਹੇ ਆ, ਵਿਦ ਜੋ ਵੀ ਮਤਲਬ ਰੈਗੂਲਰ ਮੁਲਾਜ਼ਮ ਨੂੰ ਜੋ ਫੈਸਿਲਿਟੀਆਂ ਮਿਲਦੀਆਂ, ਮਤਲਬ ਕਹਿ ਲਈਏ ਵੀ ਉਹਨਾਂ ਨੂੰ ਜੋ ਭੱਤੇ ਮਿਲਦੇ ਆ, ਮੈਡੀਕਲ ਭੱਤਾ ਮਿਲਦਾ, ਛੁੱਟੀਆਂ ਮਿਲਦੀਆਂ, ਜੋ ਵੀ ਜਾਣੀ ਕਿ ਰੈਗੂਲਰ ਮੁਲਾਜ਼ਮ ਨੂੰ ਸਾਡੇ ਬਰਾਬਰ ਬੈਠੇ ਅਧਿਆਪਕ ਨੂੰ ਮਿਲਦਾ, ਉਹ ਜਾਣੀ ਕਿ ਸਾਨੂੰ ਜਿੰਨਾ ਚਿਰ ਨਹੀਂ ਮਿਲਦਾ, ਸਾਡਾ ਸੰਘਰਸ਼ ਜਿਉਂ ਦੀ ਤਿਉਂ ਰਹੂਗਾ, ਤਿੱਖਾ ਹੋਊਗਾ ਦਿਨੋਂ ਦਿਨ, ਤੇ ਸਰਕਾਰ ਨੂੰ ਹਰੇਕ ਮੋੜ ਤੇ ਅਸੀਂ ਘੇਰਾਂਗੇ।
ਤੁਹਾਡੇ ਨਾਲ ਕਿੰਨੀਆਂ ਕੁ ਜਥੇਬੰਦੀਆਂ ਨੇ ਜਿਹੜੇ ਇਸ ਸੰਘਰਸ਼ ਦੇ ਵਿੱਚ ਤੁਹਾਡੇ ਨਾਲ ਡਟੀਆਂ ਹੋਈਆਂ?
ਦੇਖੋ, ਜਦੋਂ ਸੰਘਰਸ਼ ਦਾ ਮੈਦਾਨ ਭਖੂਗਾ, ਉਦੋਂ ਪੰਜਾਬ ਦੀਆਂ ਸਾਰੀਆਂ ਹੀ ਸੰਘਰਸ਼ੀਲ ਜਥੇਬੰਦੀਆਂ ਉਸ ਸੰਘਰਸ਼ ਦੇ ਮੈਦਾਨ ਦੇ ਵਿੱਚ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੀਆਂ। ਜਥੇਬੰਦੀਆਂ ਤਾਂ ਐਂ ਕਹਿ ਲਓ ਵੀ ਅੱਜ ਪਿਛਲੇ ਦਿਨਾਂ ਦੇ ਵਿੱਚ ਕਿਸਾਨਾਂ ਦਾ ਆਪਦਾ ਸੰਘਰਸ਼ ਚੱਲ ਰਿਹਾ ਸੀਗਾ, ਉਹ ਨੀਤੀ ਨੂੰ ਮੋੜਾ ਦਿੱਤਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਫਿਰ ਕਿਸੇ ਵੀ ਸੰਘਰਸ਼ੀਲ ਜਥੇਬੰਦੀ ਦਾ ਸੰਘਰਸ਼ ਆ ਜਿਹੜਾ ਉਹ ਮਘਦਾ, ਹਰੇਕ ਸੰਘਰਸ਼ੀਲ ਜਥੇਬੰਦੀ ਉਸ ਪਿੜ ਦੇ ਵਿੱਚ ਉਤਰਦੀ ਹੈ।